Tiwana Radio ਦੇ ਸਤਿਕਾਰਤ ਸਰੋਤਿਓ, ਲਓ ਫਿਰ ਤੁਹਾਡੀ ਪੇਸ਼ੇ ਨਜ਼ਰ ਹੈ ਇੱਕ ਕਹਾਣੀ ਲਹਿੰਦੇ ਪੰਜਾਬ ਦੀ। ਇਹ ਪੰਜਾਬੀ ਕਹਾਣੀ ਹੈ ਲੰਮੀਆਂ ਵਾਟਾਂ। ਇਸ ਕਹਾਣੀ ਦੇ ਲਿਖਤਮ ਨੇ ਪ੍ਰਵੀਨ ਮਲਿਕ। ਤੇ ਲਹਿੰਦੇ ਪੰਜਾਬ ਦੀ ਕਹਾਣੀ ਹੈ, ਕਈ ਵਾਰੀ ਭਾਸ਼ਾ ਦਾ ਥੋੜ੍ਹਾ ਜਿਹਾ ਹੁੰਦਾ ਸਿਲਸਿਲਾ। ਖੈਰ, ਕਹਾਣੀ ਲੰਮੀਆਂ ਵਾਟਾਂ। ਬੜਾ ਲੰਮਾ ਪੈਂਡਾ ਸ਼ਮਸ਼ਾਦ ਨੂੰ ਲੱਗ ਰਿਹਾ ਸੀ, ਜਿਵੇਂ ਅਜ਼ਲਾਂ ਤੋਂ ਉਹ ਇਸ ਖੌਚਲੇ ਜਿਹੇ ਟਾਂਗੇ 'ਤੇ ਝੰਜੋਕੇ ਖਾਂਦੀ ਜਾ ਰਹੀ ਹੋਵੇ। ਉਸ ਦਾ ਮਾੜਕੂ ਜਿਹਾ ਘੋੜਾ ਉਜਿਆਰ ਜਿਹਾ ਟੁਰਿਆ ਜਾਂਦਾ ਸੀ, ਜਿਵੇਂ ਦਲਕੀਆਂ ਚੱਲਦੀਆਂ ਨੇ ਉਹਨੂੰ ਸੁੜ ਪੈਂਦਾ ਹੋਵੇ। ਟਾਂਗੇ ਵਾਲਾ ਜਿਹੜਾ ਘੋੜੇ ਦਾ ਹਾਣੀ ਲੱਗਦਾ ਸੀ, ਉਹ ਵੀ ਦੜ ਵੱਟ ਕੇ ਬੈਠਾ ਸੀ, ਜਿਵੇਂ ਉਹਨੂੰ ਪਤਾ ਹੋਵੇ ਬਈ ਭਾਵੇਂ ਉਹ ਹਿੱਕ ਦਾ ਸਾਰਾ ਜ਼ੋਰ ਲਾ ਲਵੋ, ਪਰ ਫਿਰ ਵੀ ਘੋੜੇ ਨੇ ਇਸ ਤੋਂ ਤੇਜ਼ ਨਹੀਂ ਤੁਰਨਾ। ਤੇ ਸ਼ਮਸ਼ਾਦ ਨੂੰ ਹੁਣ ਗੁੱਸਾ ਆਉਣ ਲੱਗ ਪਿਆ ਸੀ। ਇਹ ਕਿਹੋ ਜਿਹਾ ਬੰਦਾ, ਜਦੋਂ ਦਾ ਇਹ ਟੁਰਿਆ ਇੱਕ ਵੀ ਲਫ਼ਜ਼ ਨਹੀਂ ਬੋਲਿਆ, ਨਾ ਚਾਬਕ ਨੂੰ ਹੱਥ ਲਾਇਆ, ਨਾ ਘੋੜੇ ਨੂੰ ਕੋਈ ਝਿੜਕੀ ਪਿਆਰ ਦਿੱਤਾ, ਘੁਣ ਮੁਣ ਬੈਠਾ ਹੈ। ਇਹ ਕੀ ਮੈਨੂੰ ਤੋੜ ਪਹੁੰਚਾਏਗਾ? ਖੌਰੇ ਕਿੱਥੇ ਜਵਾਬ ਦੇ ਜਾਏ, ਫਿਰ ਕੀ ਬਣੇਗਾ? ਆਲੇ ਦੁਆਲੇ ਪਿੱਛੇ ਮੁੜ ਕੇ ਵੇਖਿਆ, ਫਿਰ ਪਹਿਲੀ ਵਾਰੀ ਬੋਲਿਆ, ਤੁਸੀਂ ਘਬਰਾਓ ਨਹੀਂ ਬੀਬੀ, ਮੇਰੇ ਮੌਲਾ ਨੂੰ ਮਨਜ਼ੂਰ ਏ, ਆਪਾਂ ਸ਼ਾਮ ਤੱਕ ਅੱਪੜ ਜਾਵਾਂਗੇ। ਜਾਣੀ ਸ਼ਮਸ਼ਾਦ ਬੇਗਮ ਨੂੰ ਉਸ ਤਾਂਗੇ ਵਾਲੇ ਨੇ ਤਸੱਲੀ ਦਿੱਤੀ। ਅੱਛਾ, ਸ਼ਮਸ਼ਾਦ ਨੇ ਅਹਿਸਾਸ ਮਾਰਿਆ ਤੇ ਫਿਰ ਇੱਧਰ ਉੱਧਰ ਵੇਖਣ ਲੱਗੀ, ਪਰ ਵੇਖਣ ਵਾਲੀ ਆਲੇ ਦੁਆਲੇ ਕੋਈ ਚੀਜ਼ ਨਹੀਂ ਸੀ। ਜਦੋਂ ਗੱਡੀ ਤੋਂ ਲਹਿ ਕੇ ਉਹ ਮਾਈ ਨੂਰਾਂ ਉਹ ਤੇ ਮਾਈ ਨੂਰਾਂ ਸਟੇਸ਼ਨ ਤੋਂ ਬਾਹਰ ਆਈਆਂ ਤਾਂ ਇਹ ਇੱਕੋ ਹੀ ਟਾਂਗਾ ਸੀ ਸਟੇਸ਼ਨ 'ਤੇ। ਨਾਲੇ ਉਦੋਂ ਸ਼ਹਿਰ ਦੇ ਜੰਮਪਲ ਸ਼ਮਸ਼ਾਦ ਨੂੰ ਪਤਾ ਨਹੀਂ ਸੀ ਬਈ ਟਾਂਗੇ 'ਤੇ ਚੌਦਾਂ ਮੀਲ ਦਾ ਪੈਂਡਾ ਚੌਦਾਂ ਸੌ ਮੀਲ ਦੇ ਬਰਾਬਰ ਹੋ ਜਾਏਗਾ। ਸ਼ਮਸ਼ਾਦ ਤੇ ਬੱਸਾਂ, ਰਿਕਸ਼ਿਆਂ ਜਾਂ ਟੈਕਸੀਆਂ ਦੇ ਵਿੱਚ ਸਫ਼ਰ ਕਰਨ ਦੀ ਆਦੀ ਸੀ। ਇੱਕ ਹੋਰ ਗੱਲ ਬਈ ਬਾਈ ਸਵਾ ਬਈ ਸਵਾਰੀ ਦੇ ਇੰਤਜ਼ਾਰ ਦੇ ਵਿੱਚ ਕਿੰਨੇ ਘੰਟੇ ਖੱਜਲ ਖੁਆਰ ਹੋਣਾ ਪੈਂਦਾ, ਸਵਾਰੀ ਮਿਲਣ ਤੋਂ ਬਾਅਦ ਦੇਰ ਨਹੀਂ ਸੀ ਲੱਗਣੀ। ਪਰ ਇਹ ਬੜੀ ਆਵਾਜਾਰੀ ਵਾਲੀ ਗੱਲ ਸੀ ਜੇ ਬੰਦਾ ਟੁਰਦਾ ਹੋਇਆ ਵੀ ਨਾ ਅੱਗੇ ਵਧ ਰਿਹਾ ਹੋਵੇ। ਖੌਰੇ ਸ਼ਮਸ਼ਾਦ ਨੂੰ ਸਾਰੀ ਹਯਾਤੀ ਇਹੋ ਜਿਹੇ ਪੈਂਡੇ ਨਾਲ ਵਾਹ ਨਾ ਪੈਂਦਾ। ਜੇ inspector of schools Miss Rizvi ਨੇ ਉਹਨੂੰ ਬੁਲਾ ਕੇ ਇਹ ਨਾ ਕਿਹਾ ਹੁੰਦਾ ਕਿ ਸ਼ਮਸ਼ਾਦ, ਤੇਰੀ ਰਿਪੋਰਟ ਬਹੁਤ ਅੱਛੀ ਏ, ਤੈਨੂੰ ਸਾਨੂੰ ਤੇਰੇ 'ਤੇ ਫਖਰ ਹੈ, ਹੁਣ ਤੇਰੀ ਹਿੰਮਤ ਅਸੀਂ ਵੇਖਣੀ ਹੈ। ਤੇਰੇ ਤੋਂ ਪਹਿਲਾਂ ਪੰਜ ਉਸਤਾਦਨੀਆਂ ਤਖਤ ਪੜ੍ਹੀ ਦੇ ਲੋਕਾਂ ਨਾਲ ਟੱਕਰਾਂ ਮਾਰ ਕੇ ਮਰ ਗਈਆਂ ਨੇ, ਸਕੂਲ ਨਹੀਂ ਚਲਾ ਸਕੀਆਂ। ਤੈ ਤੈਥੋਂ ਸਾਨੂੰ ਉਮੀਦ ਏ, ਜੇ ਤੂੰ ਵੀ ਉੱਥੋਂ ਮੁੜ ਆਈ ਤਾਂ ਫਿਰ ਇਹ ਸਕੂਲ ਬੰਦ ਕਰਨਾ ਹੋਏਗਾ। ਜਾਣੀ ਉਹ ਸ਼ਮਸ਼ਾਦ ਟੀਚਰ ਸੀ, ਉਸ ਦੀ ਜਿਹੜੀ ਬੌਸ ਸੀ ਮਿਸ ਰਿਜ਼ਵੀ, ਉਸਨੇ ਇਹ ਗੱਲ ਕਹੀ ਸੀ ਕਿ ਤੇਰੇ 'ਤੇ ਸਾਨੂੰ ਮਾਣ ਹੈ, ਤੂੰ ਬਹੁਤ ਹੋਣਹਾਰ ਮੁਟਿਆਰ ਹੈ, ਇਸ ਕਰਕੇ ਤੇ ਇਹ ਜਿਹੜਾ ਤਖਤ ਪੜੀ ਜਿੱਥੇ ਤੇਰੀ ਡਿਊਟੀ ਲੱਗੀ ਹੈ ਨਾ, ਉੱਥੇ ਪੰਜ ਟੀਚਰ ਪਹਿਲਾਂ ਮੁੜ ਆਈਆਂ ਨੇ, ਤੇਰੇ ਤੋਂ ਉਮੀਦ ਹੈ ਕਿ ਤੂੰ ਸਕੂਲ ਚਲਾ ਉੱਥੇ, ਨਹੀਂ ਤੇ ਸਕੂਲ ਬੰਦ ਕਰਨਾ ਹੋਏਗਾ। ਖੈਰ, ਸ਼ਮਸ਼ਾਦ ਨੇ ਆਪਣੀ ਬੌਸ ਨੂੰ ਹਾਮੀ ਭਰੀ, ਕਿਉਂਕਿ ਸਕੂਲ ਬੰਦ ਹੋਣ ਦਾ ਮਤਲਬ ਸੀ ਆਪਣੇ ਹੱਥੀਂ ਦੀਵਾ ਬੁਝਾਉਣਾ। ਇਸੇ ਕਰਕੇ ਉਸਨੇ ਸਕੂਲ ਦੀ ਮਾਈ ਨੂਰਾਂ ਨੂੰ ਨਾਲ ਲਿਆ ਤੇ ਅੱਲਾ ਦਾ ਨਾਂ ਲੈ ਕੇ ਟੁਰ ਪਈ ਤਖਤਪੁੜੀ ਨੂੰ। ਇਹ ਸਟੇਸ਼ਨ ਹੈ ਜਿੱਥੇ ਉਹਦੀ ਡਿਊਟੀ ਲੱਗੀ ਸੀ, ਤਖਤਪੜੀ। ਤੇ ਉਸਨੂੰ ਇਹ ਨਹੀਂ ਸੀ ਪਤਾ ਵੀ ਰੇਲ ਗੱਡੀ ਤੋਂ ਲੈ ਕੇ ਥੋੜ੍ਹਾ ਜਿਹਾ ਪੈਂਡਾ ਕਿਸੇ ਹੋਰ ਸਵਾਰੀ 'ਤੇ ਕਰਨਾ ਪਏਗਾ, ਤੇ ਇਹ ਨਹੀਂ ਸੀ ਪਤਾ ਕਿ ਸਵਾਰੀ ਦੇ ਨਾਂ 'ਤੇ ਇਹੋ ਜਿਹਾ ਟਾਂਗਾ ਉਹਨੂੰ ਉਡੀਕਦਾ ਹੋਏਗਾ। ਸਟੇਸ਼ਨ 'ਤੇ ਥੋੜ੍ਹੀ ਰੌਣਕ ਸੀ। ਇੱਕ ਪਕੌੜਿਆਂ ਵਾਲਾ ਆਪਣਾ ਛਾਬਾ ਲਈ ਖੜ੍ਹਾ ਸੀ ਤੇ ਦੋ ਤਿੰਨ ਕੁਲੀ ਇੱਧਰ ਉੱਧਰ ਫਿਰਦੇ ਸਨ। ਸਟੇਸ਼ਨ ਮਾਸਟਰ ਲਾਲ ਹਰੀਆਂ ਝੰਡੀਆਂ ਲੈ ਕੇ ਪਲੇਟਫਾਰਮ 'ਤੇ ਟਹਿਲ ਰਿਹਾ ਸੀ। ਇੱਕ ਪਾਸੇ ਚਾਹ ਦਾ ਖੋਖਾ ਵੀ ਬਣਿਆ ਹੋਇਆ ਸੀ ਜਿਸ 'ਤੇ ਮੱਖੀਆਂ ਭਿਣਕਦੀਆਂ ਸਨ। ਪਾਰਟੀਸ਼ਨ ਤੋਂ ਹੀ ਨਿਕਲਦੀਆਂ ਪਤਲੀਆਂ ਜਿਹੀਆਂ ਸੜਕਾਂ 'ਤੇ ਕਿਸੇ ਬੰਦੇ ਦਾ ਪਰਛਾਵਾਂ ਨਹੀਂ ਸੀ ਆ ਰਿਹਾ। ਜਿੱਥੋਂ ਤੱਕ ਨਜ਼ਰ ਜਾਂਦੀ ਸੀ, ਉੱਚੇ ਟਿੱਬੇ ਤੇ ਉਹਨਾਂ 'ਤੇ ਝਾੜੀਆਂ ਵਰਗੇ ਵਿਰਲੇ ਵਿਰਲੇ ਦਰਖਤ ਦਿਸਦੇ ਸਨ। ਸੜਕ ਦੇ ਨਾਲ ਨਾਲ ਇਹੋ ਜਿਹੇ ਦਰਖਤ ਲੱਗੇ ਸਨ ਕਿ ਉਹਨਾਂ ਦੀਆਂ ਖੌਰੀਆਂ ਪੱਤਰਾਂ 'ਤੇ ਧੂੜ ਜੰਮੀ ਹੋਈ ਸੀ, ਜਿਵੇਂ ਉਹ ਕਿਸੇ ਕੱਛੀ ਮਾਂ ਦੇ ਬਾਲ ਹੋਣ। ਮਾਈ ਨੂਰਾਂ ਅਗਲੀ ਸੀਟ 'ਤੇ ਬੈਠੀ ਉਗਲਾਂਦੀ ਸੀ ਤੇ ਟਾਂਗੇ ਵਾਲਾ ਵੀ ਸਾਹਮਣੇ ਸੜਕ 'ਤੇ ਨਜ਼ਰਾਂ ਜਮਾ ਕੇ ਬੈਠਾ ਸੀ, ਪਰ ਉਹ ਕਦੀ ਅੱਖਾਂ ਮੀਟ ਕੇ ਬਹਿ ਰਹਿੰਦਾ ਤੇ ਫਰਕ ਕੋਈ ਨਹੀਂ ਸੀ ਪੈਣਾ, ਕਿਉਂਕਿ ਜੇ ਘੋੜੇ ਨੇ ਸਿੱਧੀ ਸੜਕ 'ਤੇ ਟੁਰਦੇ ਜਾਣਾ ਸੀ ਤੇ ਅੱਗੋਂ ਕੋਈ ਸ਼ੈ ਨਹੀਂ ਸੀ ਆਉਂਦੀ ਦਿਸਦੀ ਜਿਸ ਤੋਂ ਉਸ ਨੂੰ ਬਚਾਉਣਾ ਪਵੇ। ਸੁੰਨਸਾਨ ਰਾਹ ਸੀ। ਘੋੜੇ ਦੇ ਕਦਮ ਤਾਲ ਦੇ ਵਿੱਚ ਸੜਕ 'ਤੇ ਪੈ ਰਹੇ ਸਨ, ਜਿਵੇਂ ਕੋਈ ਨਾਚਾ ਨਾਚ ਨੱਚਦਾ ਹੋਵੇ। ਟਿਕ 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 ਟਿਕ। ਸ਼ਾਇਦ ਇਸ ਤਾਲ ਨਾਲ ਸਿਰ ਮਿਲਾਉਣ ਲਈ ਟਾਂਗੇ ਵਾਲਾ ਵੀ ਹੌਲੇ ਹੌਲੇ ਗਾਉਣ ਲੱਗ ਪਿਆ। ਓਏ ਲੰਮੀਆਂ ਸੜਕਾਂ 'ਤੇ ਸੰਮ ਵੱਜਦੇ ਘੋੜੇ ਦੇ, ਮਹਿੰਡਾ ਦਿਲ ਹੋਵੇ, ਮੀਂਢੇ ਜਿਹਾ ਦਿਲ ਹੋਵੇ, ਪਤਾ ਲੱਗੀ ਵਿਛੋੜੇ ਦਾ। ਉੱਚੀਆਂ ਲੰਮੀਆਂ ਸੜਕਾਂ 'ਤੇ ਸੰਮ ਵੱਜਦਾ ਘੋੜੇ ਦਾ, ਮਹਿੰਡੇ ਜਿਹਾ ਦਿਲ ਹੋਵੇ, ਪਤਾ ਲੱਗਦਾ ਵਿਛੋੜੇ ਦਾ। ਨੂਰਾਂ ਸ਼ਾਇਦ ਸੌਂ ਚੱਲੀ ਸੀ, ਨੂਰਾਂ ਮਾਈ, ਤੇ ਉਸ ਦਾ ਤਰਾਹ ਨਿਕਲ ਗਿਆ ਤੇ ਟਾਂਗੇ ਵਾਲਾ ਸ਼ਰਮਿੰਦਾ ਜਿਹਾ ਹੋ ਕੇ ਚੁੱਪ ਕਰ ਗਿਆ ਉਸ ਦੇ ਗੀਤ ਸੁਣ ਕੇ। ਤੇ ਫਿਰ ਉਹ ਹਰ ਪਾਸੇ ਚੁੱਪ। ਹੌਲੇ-ਹੌਲੇ ਟਾਂਗਾ ਅੱਗੇ ਵਧ ਰਿਹਾ ਸੀ ਤੇ ਘੋੜੇ ਦੇ ਕਦਮ ਹੁਣ ਬੇਤਾਲ ਪੈ ਰਹੇ ਸਨ। ਸ਼ਮਸ਼ਾਦ ਨੇ ਇੱਕ ਬਾਂਹ ਦੋਹਾਂ ਸੀਟਾਂ ਦੇ ਵਿਚਕਾਰ ਲੈ ਕੇ ਫੱਟੇ ਉੱਤੇ ਰੱਖੀ ਤੇ ਚੰਗੀ ਤਰ੍ਹਾਂ ਟੇਕ ਲਾ ਕੇ ਅੱਖਾਂ ਮੀਟ ਲਈਆਂ।
ਉਹ ਜਹਾਜ਼ ਵਿੱਚ ਉੱਡਦੀ ਜਾ ਰਹੀ ਸੀ। ਜਹਾਜ਼ ਬੱਦਲਾਂ 'ਤੇ ਜਿਉਂ ਤੈਰਦਾ ਜਾ ਰਿਹਾ ਸੀ, ਇੱਕਦਮ ਜ਼ਮੀਨ ਵੱਲ ਆਉਣ ਲੱਗਾ। ਜ਼ੋਰ ਦੀ ਉਸ ਨੂੰ ਝਟਕਾ ਲੱਗਾ ਤੇ ਉਹਦੇ ਮੂੰਹੋਂ ਚੀਕ ਨਿਕਲ ਗਈ। ਮਾਈ ਨੂਰਾਂ ਨੇ ਘਬਰਾ ਕੇ ਪੁੱਛਿਆ ਤੇ ਟਾਂਗੇ ਵਾਲੇ ਨੇ ਇੱਕਦਮ ਰਾਸਾਂ ਖਿੱਚ ਲਈਆਂ ਤੇ ਘੋੜਾ ਜਿਹੜਾ ਥੜਵਾ ਕੇ ਖੋਲ ਹੋ ਗਿਆ। ਕੀ ਹੋਇਆ ਮਿਸ ਸਾਹਿਬਾਂ? ਮਾਈ ਨੂਰਾਂ ਨੇ ਪੁੱਛਿਆ। ਤੇ ਸ਼ਮਸ਼ਾਦ ਬੋਲੀ, ਕੁਝ ਨਹੀਂ, ਕੁਝ ਨਹੀਂ, ਸ਼ਾਇਦ ਮੈਂ ਸੁਣਦੀ ਜਾ ਰਹੀ ਸਾਂ, ਤਰਾਹ ਨਿਕਲ ਗਿਆ। ਸ਼ਮਸ਼ਾਦ ਨੇ ਮੱਥੇ ਤੋਂ ਮੁੜਕਾ ਪੂੰਝ ਕੇ ਜਵਾਬ ਦਿੱਤਾ ਕਿ ਸ਼ਾਇਦ ਮੈਂ ਸੌਂਦੀ ਜਾ ਰਹੀ ਸਾਂ, ਤਰਾਹ ਨਿਕਲ ਗਿਆ। ਤੇ ਸੜਕ ਦੇ ਨਾਲ ਮਾੜੇ ਮਾੜੇ ਖੇਤ ਦਿਸ ਰਹੇ ਸਨ, ਜਿਨ੍ਹਾਂ ਦੇ ਵਿੱਚ ਨਿੱਕੇ ਮੋਟੇ ਵੱਟੇ ਹੀ ਵੱਟੇ ਖਿਲਰੇ ਸਨ। ਉਹਨਾਂ ਵੱਟਿਆਂ ਤੋਂ ਬਚ ਬਚਾ ਕੇ ਕਣਕਾਂ ਨੇ ਸਿਰ ਕੱਢ ਲਿਆ ਸੀ, ਫਸਲ ਤਿਆਰ ਸੀ। ਇਹ ਬਹਾਰ ਦਾ ਮੌਸਮ ਹੈ, ਸ਼ਮਸ਼ਾਦ ਨੂੰ ਯਾਦ ਆਇਆ। ਪਰ ਆਲੇ ਦੁਆਲੇ ਉਸ ਨੂੰ ਖੇਤਾਂ 'ਚ ਕੋਈ ਨਿਸ਼ਾਨੀ ਨਹੀਂ ਸੀ ਨਜ਼ਰ ਆ ਰਹੀ। ਵੱਟਿਆਂ ਦੇ ਵਿੱਚ ਆ ਕੇ ਸ਼ਬਦ ਬਹਾਰ ਦੀ ਰੁੱਤ ਵੀ ਕਿਧਰੇ ਪੱਥਰ ਬਣ ਗਈ ਹੋਣੀ ਹੈ, ਸ਼ਮਸ਼ਾਦ ਨੇ ਸੋਚਿਆ ਤੇ ਆਪਣੇ ਖਿਆਲ ਤੇ ਆਪ ਹੀ ਮਿਸਕ ਪਈ। ਦੁਪਹਿਰ ਦੀ ਰੋਟੀ ਉਹਨਾਂ ਨੇ ਗੱਡੀ 'ਚ ਖਾ ਲਈ ਸੀ, ਰੇਲ ਗੱਡੀ 'ਚ, ਪਰ ਟਾਂਗੇ ਦੀਆਂ ਝੰਜੋਕਿਆਂ ਦੇ ਨਾਲ ਉਹਨੂੰ ਫੇਰ ਭੁੱਖ ਲੱਗੀ, ਨਾਲੇ ਤ੍ਰੇਹ ਵੀ ਲੱਗੀ। ਪਾਣੀ ਪਰ ਇੱਥੇ ਕਿੱਥੇ? ਸ਼ਮਸ਼ਾਦ ਨੇ ਸੱਜੇ ਖੱਬੇ ਨਜ਼ਰ ਮਾਰੀ। ਦੂਰ ਇੱਕ ਖੇਤ ਦੇ ਵਿੱਚ ਕੁਝ ਬੰਦੇ ਨਜ਼ਰ ਆ ਰਹੇ ਸਨ, ਪਰ ਉਹ ਹਾਲੀ ਦੂਰ ਸਨ। ਸ਼ਾਇਦ ਟਾਂਗੇ ਵਾਲੇ ਨੂੰ ਕੁਝ ਪਤਾ ਹੋਵੇ। ਤ੍ਰੇਹ ਜਿਵੇਂ ਉਹਦੇ ਸੰਘ ਦੇ ਵਿੱਚ ਕੰਡਿਆਂ ਵਾਂਗ ਫੱਬਣ ਲੱਗ ਪਈ। ਉਹ ਬੋਲੀ, ਟਾਂਗੇ ਵਾਲਿਆ, ਕਿਧਰੋਂ ਪਾਣੀ ਮਿਲ ਜਾਏਗਾ? ਪਾਣੀ? ਟਾਂਗੇ ਵਾਲਾ ਸੋਚੀਂ ਪੈ ਗਿਆ। ਸ਼ਾਇਦ ਉਹਨਾਂ ਕੋਲੋਂ ਲੱਭ ਜਾਏ। ਉਹਨੇ ਦੂਰ ਆਉਂਦੇ ਬੰਦਿਆਂ ਵੱਲ ਇਸ਼ਾਰਾ ਕਰਕੇ ਆਖਿਆ। ਉਸਨੇ ਪਹਿਲੀ ਵਾਰੀ ਘੋੜੀ ਨੂੰ ਹਸ਼ਕਾਰਿਆ, ਸ਼ਾਬਾ ਬਈ, ਟੁਰ ਪਾਓ, ਟੁਰ ਪਾਓ। ਤੇ ਘੋੜੇ ਨੇ ਸੱਚੀ ਮੁੱਚੀ ਕਦਮ ਤੇਜ਼ ਕਰ ਦਿੱਤੇ। ਜਦੋਂ ਟਾਂਗਾ ਰੁਕਿਆ ਤਾਂ ਸ਼ਮਸ਼ਾਦ ਛਾਲ ਮਾਰ ਕੇ ਟਾਂਗਿਓਂ ਥੱਲੇ ਆਈ। ਤੌਬਾ, ਲੱਤਾਂ ਹੀ ਜੁੜ ਗਈਆਂ ਬੈਠਿਆਂ ਬੈਠਿਆਂ। ਮਿਸ ਸਾਹਿਬਾ, ਪਾਣੀ ਲੈ ਆਵਾਂ? ਮਾਈ ਨੂਰਾਂ ਨੇ ਸ਼ਮਸ਼ਾਦ ਨੂੰ ਪੁੱਛਿਆ। ਨਹੀਂ ਨਹੀਂ ਮਾਈ, ਤੂੰ ਰਹਿਣ ਦੇ, ਮੈਂ ਆਪੇ ਜਾ ਕੇ ਪੀਵਾਂਗੀ। ਜੇ ਤੈਨੂੰ ਤ੍ਰੇਹ ਲੱਗੀ ਹੈ ਤਾਂ ਤੂੰ ਵੀ ਨਾਲ ਆ ਜਾ। ਅੱਛਾ ਜੀ, ਕਹਿ ਕੇ ਨੂਰਾਂ ਵੀ ਉਸਦੇ ਨਾਲ ਤੁਰ ਪਈ। ਖੇਤ ਦੇ ਵਿਚਕਾਰ ਇੱਕ ਬਰੋਟਾ ਖੜ੍ਹਾ ਸੀ ਤੇ ਉਹਦੀ ਛਾਵੇਂ ਇੱਕ ਅੱਧਖੜ ਉਮਰ ਦਾ ਬੰਦਾ ਬੈਠਾ। ਉਹ ਆਪਣਾ ਝੋਲਾ ਹਿਲਾ ਕੇ ਮੁੜਕਾ ਸੁਕਾ ਰਿਹਾ ਸੀ ਤੇ ਦੋ ਹੋਰ ਬੰਦੇ ਕਣਕ ਕੱਪ ਰਹੇ ਸਨ। ਤੇ ਸ਼ਮਸ਼ਾਦ ਤੇ ਮਾਈ ਨੂਰਾਂ ਨੂੰ ਆਪਣੇ ਵੱਲ ਆਉਂਦਿਆਂ ਵੇਖ ਕੇ ਉਹਨਾਂ ਨੇ ਹੱਥ ਰੋਕ ਲਏ ਤੇ ਮੱਥੇ ਤੇ ਹੱਥ ਰੱਖ ਕੇ ਉਹਨਾਂ ਨੂੰ ਵੇਖਣ ਲੱਗੇ, ਜਿਵੇਂ ਸਿਆਣਨ ਦੀ ਕੋਸ਼ਿਸ਼ ਕਰ ਰਹੇ ਹੋਣ। ਬਰੋਟੇ ਥੱਲੇ ਬੈਠਾ ਬੰਦਾ ਉੱਠ ਖਲੋਤਾ। ਅਸਲਾਮ ਅਲੈਕਮ। ਸ਼ਮਸ਼ਾਦ ਨੇ ਸਲਾਮ ਕੀਤਾ ਤੇ ਸਾਰੇ ਕੁਝ ਢਿੱਲੇ ਜਿਹੇ ਉਹਦੇ ਵੱਲ ਵੇਖਦੇ ਰਹੇ। ਅਖੀਰ ਉਹਨਾਂ ਚੋਂ ਇੱਕ ਨੇ ਹੌਲੇ ਜਿਹਾ ਜਵਾਬ ਦਿੱਤਾ, ਵਾਲੇਕਮ ਸਲਾਮ। ਥੋੜ੍ਹਾ ਪਾਣੀ ਮਿਲ ਜਾਏਗਾ? ਸ਼ਮਸ਼ਾਦ ਨੇ ਉਹਨਾਂ ਨੂੰ ਪੁੱਛਿਆ ਤੇ ਸਾਰੇ ਫਿਰ ਇੱਕ ਦੂਜੇ ਵੱਲ ਵੇਖਣ ਲੱਗ ਪਏ, ਜਿਵੇਂ ਅੱਖੀਆਂ ਅੱਖੀਆਂ ਪੁੱਛਦੇ ਹੋਣ ਕਿ ਦੱਸੀਏ ਪਾਣੀ ਹੈ ਜਾਂ ਨਹੀਂ। ਫਿਰ ਉਹਨਾਂ ਚੋਂ ਇੱਕ ਉੱਠਿਆ ਤੇ ਉੱਧਰ ਟੁਰ ਪਿਆ ਜਿੱਧਰ ਪੱਲੀਆਂ ਦਾ ਢੇਰ ਲੱਗਿਆ ਹੋਇਆ ਸੀ ਤੇ ਦੋ ਚਾਰ ਪੱਲੀਆਂ ਹਟਾ ਕੇ ਉਹਨਾਂ ਨੇ ਇੱਕ ਨਿੱਕਾ ਜਿਹਾ ਘੜਾ ਤੇ ਕੋਰਾ ਜਿਹਾ ਬੱਠਲ ਜੋ ਢਕਿਆ ਸੀ ਉਹ ਨੰਗਾ ਕੀਤਾ। ਉਸਨੇ ਬਿਸਮਾ ਅੱਲਾ ਕਹਿ ਕੇ ਬਿਸਮਿੱਲਾ ਕਹਿ ਕੇ ਬੱਠਲ ਵਿੱਚੋਂ ਪਾਣੀ ਪਰਤਿਆ ਤੇ ਸ਼ਮਸ਼ਾਦ ਵੱਲ ਵਧਾ ਦਿੱਤਾ। ਸ਼ਮਸ਼ਾਦ ਨੇ ਬੱਠਲ ਮੂੰਹ ਨੂੰ ਲਾਇਆ ਤਾਂ ਪਾਣੀ ਦੇ ਵਿੱਚੋਂ ਉੱਠਦੀ ਮਿੱਟੀ ਦੀ ਠੰਡੀ ਖੁਸ਼ਬੂ ਅੱਗੇ ਵੱਧ ਕੇ ਉਹਦੇ ਗਲੇ ਨੂੰ ਆਉਣ ਲੱਗੀ, ਜਿਵੇਂ ਕੋਈ ਵਿਛੜੀ ਸਹੇਲੀ ਮਿਲਦੀ ਹੋਵੇ। ਉਹ ਡੀਕ ਲਾ ਕੇ ਪਾਣੀ ਪੀ ਗਈ ਤੇ ਬੱਠਲ ਉਸਨੇ ਮੁੜ ਮਾਈ ਨੂਰਾਂ ਵੱਲ ਨੂੰ ਦਿੱਤਾ। ਪੁੱਤਰ, ਮੈਨੂੰ ਵੀ ਪਾਣੀ ਦੇ ਦੇ, ਕਿਉਂਕਿ ਉਹ ਆਖ ਰਹੀ ਸੀ। ਉਹ ਮਾਈ ਨੂਰਾਂ ਨੂੰ ਪਾਣੀ ਦੇਣ ਲੱਗਾ ਤਾਂ ਸ਼ਮਸ਼ਾਦ ਇੱਧਰ ਉੱਧਰ ਵੇਖਣ ਲੱਗੀ। ਦੂਰ ਦੂਰ ਤੱਕ ਕਿਸੇ ਖੂਹ ਦਾ ਆਸਾਰ ਨਹੀਂ ਸੀ ਨਜ਼ਰ ਆ ਰਿਹਾ। ਉਹ ਬੋਲੀ, ਤੁਹਾਨੂੰ ਪਾਣੀ ਕਿਧਰੋਂ ਦੂਰੋਂ ਲਿਆਉਣਾ ਪੈਂਦਾ? ਸ਼ਮਸ਼ਾਦ ਉਹਨਾਂ ਨੂੰ ਪੁੱਛ ਬੈਠੀ। ਉਹ ਬੋਲਿਆ, ਆਹੋ ਬੀਬੀ। ਉਹ ਪੱਕੀ ਜਿਹੀ ਉਮਰ ਦਾ ਬੰਦਾ ਜਿਹੜਾ ਬਰੋਟੇ ਹੇਠੋਂ ਉੱਠ ਕੇ ਉਹਨਾਂ ਕੋਲ ਆਇਆ ਸੀ। ਇੱਥੋਂ ਤਿੰਨ ਚਾਰ ਮੀਲ ਦੂਰ ਪਿੰਡ ਤੇ ਖੂਹ ਹੈ, ਉੱਥੋਂ ਹੀ ਪਾਣੀ ਲਿਆਈਦਾ। ਇਹ ਪਾਣੀ ਪੀਣ ਲਈ ਹੁੰਦਾ, ਕੱਪੜੇ ਸ਼ੱਪੜੇ ਧੋਣਾ ਤਾਂ ਸੁੱਤੇ ਕਿਤੇ ਜਾਣਾ ਪੈਂਦਾ, ਉਹ ਜਰਾ ਡਾਢੀ ਦੂਰ ਹੈ। ਅੱਛਾ, ਸ਼ਮਸ਼ਾਦ ਹੈਰਾਨ ਹੋਈ, ਪਰ ਤੁਸੀਂ ਇੱਥੇ ਕਿਉਂ ਨਹੀਂ ਖੂਹ ਪੁੱਟ ਲੈਂਦੇ? ਸਾਰਿਆਂ ਨੂੰ ਪਾਣੀ ਦੀ ਸਹੂਲਤ ਹੋ ਜਾਏਗੀ। ਉਹ ਬੋਲੇ, ਇੱਥੇ ਖੂਹ ਨਹੀਂ ਬੀਬੀ ਪੁੱਟਿਆ ਜਾ ਸਕਦਾ। ਕਿਉਂ? ਉਹ ਜੀ ਬਾਰਾਂ ਚੌਦਾਂ ਗਜ਼ਾਂ ਤੋਂ ਬਾਅਦ ਪਿੜ ਆ ਜਾਂਦਾ, ਉਹ ਰਾਹ ਦੇਵੇ ਤਾਂ ਹੀ ਪਾਣੀ ਲੱਭੇ। ਪਰ ਹੁਣ ਤਾਂ ਪਿੜਾਂ ਨੂੰ ਵੀ ਭੰਨਿਆ ਜਾ ਸਕਦਾ, ਕਈ ਤਰ੍ਹਾਂ ਦੀਆਂ ਮਸ਼ੀਨਾਂ ਆ ਗਈਆਂ ਨੇ। ਤੁਸੀਂ ਲੋਕ ਕੋਸ਼ਿਸ਼ ਕਿਉਂ ਨਹੀਂ ਕਰਦੇ? ਸ਼ਮਸ਼ਾਦ ਨੇ ਸਲਾਹ ਦਿੱਤੀ। ਪਿੜ ਜਾਣੀ ਮਤਲਬ ਪੱਥਰ। ਕੀ ਕੋਸ਼ਿਸ਼ ਕਰਨੀ ਹੈ ਬੀਬੀ ਜੀ, ਗੁਜ਼ਾਰਾ ਚੱਲੀ ਜਾਂਦਾ। ਉਹਨਾਂ ਨੇ ਬੇਪਰਵਾਹੀ ਜਿਹੀ ਨਾਲ ਜਵਾਬ ਦਿੱਤਾ, ਜਿਵੇਂ ਉਹਨਾਂ ਦਾ ਇਸ ਗੱਲ ਨਾਲ ਕੋਈ ਤਾਲੁਕ ਵਾਸਤਾ ਨਾ ਹੋਵੇ। ਸ਼ਮਸ਼ਾਦ ਨੂੰ ਗੁੱਸਾ ਆਇਆ। ਤੁਸੀਂ ਕਿਹੋ ਜਿਹੇ ਲੋਕ ਹੋ, ਏਡਾ ਵੱਡਾ ਮਸਲਾ ਹੈ ਨਾ ਪਾਣੀ ਨਾ ਮਿਲਣਾ, ਤੇ ਤੁਹਾਨੂੰ ਕੋਈ ਪਰਵਾਹ ਹੀ ਨਹੀਂ। ਉਸ ਬੰਦੇ ਨੇ ਸ਼ਮਸ਼ਾਦ ਵੱਲ ਗੌਰ ਨਾਲ ਵੇਖਿਆ ਤੇ ਨਿੰਮਾ ਜਿਹਾ ਹੱਸ ਪਿਆ। ਬੀਬੀ, ਸ਼ਾਇਦ ਤੁਸੀਂ ਸ਼ਹਿਰੀ ਹੋ, ਬਾਹਰੋਂ ਆਏ ਹੋ, ਇੱਥੋਂ ਰਹੋਗੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ। ਸਾਡੇ ਲਈ ਤਾਂ ਜੀਣਾ ਵੀ ਮਸਲਾ ਤੇ ਮਰਨਾ ਵੀ ਮਸਲਾ ਹੈ। ਇਹ ਕਣਕਾਂ ਵੇਖ ਰਹੇ ਹੋ ਨਾ, ਇਹਨਾਂ ਦੇ ਆਸਰੇ ਹੀ ਸਾਡਾ ਸਾਲ ਲੰਘਣਾ ਹੈ। ਸ਼ਮਸ਼ਾਦ ਨੇ ਮੁੜ ਕੇ ਇੱਕ ਨਜ਼ਰ ਪੱਲੀਆਂ ਦੇ ਢੇਰ ਤੇ ਮਾਰੀ। ਸੱਚ ਹੀ ਕਹਿੰਦਾ ਇਹ ਵਿਚਾਰਾ, ਇਹਦੇ ਨਾਲ ਕੀ ਬਣੇਗਾ ਇਹਨਾਂ ਦਾ, ਖਾਣਗੇ ਕਿ ਪਾਣਗੇ? ਉਹ ਬੰਦੇ ਨੇ ਸ਼ਾਇਦ ਸ਼ਮਸ਼ਾਦ ਦੀਆਂ ਅੱਖਾਂ ਦੇ ਵਿੱਚ ਲਿਖੀ ਇਹ ਗੱਲ ਪੜ੍ਹ ਲਈ ਹੋਵੇ ਤੇ ਜ਼ਮੀਨ ਵੱਲ ਵੇਖਣ ਲੱਗਾ, ਕਹਿਣ ਲੱਗਾ, ਸਾਡੀ ਮਾਂ ਵਿਚਾਰੀ ਬੜੀ ਗਰੀਬ ਏ, ਪਰ ਕੀ ਕਰੀਏ, ਇਹਨੂੰ ਛੱਡ ਕੇ ਵੀ ਨਹੀਂ ਜਾ ਸਕਦੇ, ਜਾਣੀ ਧਰਤੀ ਮਾਂ। ਮਿਸ ਸਾਹਿਬਾ, ਹੁਣ ਟੁਰ ਪਓ, ਮਾਈ ਨੂਰਾ ਨੇ ਉਹਨੂੰ ਯਾਦ ਦਿਵਾਇਆ ਤੇ ਸ਼ਮਸ਼ਾਦ ਨੇ ਲਹਿੰਦੇ ਵੱਲ ਭੱਜਦੇ ਦੇਹੋਂ ਨੂੰ ਵੇਖਿਆ ਤੇ ਬੋਲੀ, ਅੱਛਾ ਜੀ, ਤੁਹਾਡੀ ਬੜੀ ਮਿਹਰਬਾਨੀ। ਦੋਵੇਂ ਆ ਕੇ ਟਾਂਗੇ ਦੇ ਵਿੱਚ ਬਹਿ ਗਈਆਂ ਤੇ ਟਾਂਗਾ ਫਿਰ ਤੁਰ ਪਿਆ। ਉਹ ਫਿਰ ਉਹ ਹੀ ਝੰਜੋ ਕੇ ਫਿਰ ਉਸੇ ਤਰ੍ਹਾਂ ਦੀ ਲੰਮੀ ਸੜਕ, ਲੱਗਦਾ ਸੀ ਕਿ ਦੂਰ ਬੈਠਾ ਕੋਈ ਸੜਕ ਨੂੰ ਰਬੜ ਵਾਂਗ ਖਿੱਚੀ ਜਾ ਰਿਹਾ। ਖੌਰੇ ਕਿੰਨੇ ਚਿਰ ਬਾਅਦ ਦੂਰ ਇੱਕ ਟਿੱਬਾ ਜਿਹਾ ਦਿਸਿਆ। ਜਰਾ ਹੋਰ ਨੇੜੇ ਹੋਇਆ ਤੇ ਪਤਾ ਲੱਗਾ ਕਿ ਬਈ ਕੋਈ ਪਿੰਡ ਏ।
ਜਿਹਦੇ ਵਿੱਚ ਵੱਡੇ ਵੱਡੇ ਪੱਥਰਾਂ ਨਾਲ ਮਕਾਨ ਉਸਰੇ ਹੋਏ ਨੇ। ਇੰਜ ਲੱਗਦਾ ਜਿਵੇਂ ਡਰੇ ਹੋਏ ਬਾਲ ਇੱਕ ਦੂਸਰੇ ਨੂੰ ਚਿੰਬੜ ਕੇ ਖੜ੍ਹੇ ਹੋਣ। ਪਿੰਡ ਦੇ ਕੋਲ ਪਹੁੰਚ ਕੇ ਟਾਂਗਾ ਪੱਕੀ ਸੜਕ ਤੋਂ ਲਹਿ ਕੇ ਵੱਟਿਆਂ ਨਾਲ ਅੱਟੇ ਹੋਏ ਰਸਤੇ ਉੱਤੇ ਖਿੜਖਿੜ ਕਰਦਾ ਟੁਰ ਪਿਆ। ਨਿੱਕਾ ਜਿਹਾ ਪਿੰਡ ਸੀ, ਕੋਈ ਪੰਜਾਹ ਸੱਠ ਘਰ ਹੋਣਗੇ। ਪਿੰਡ ਦੇ ਵਿਚਕਾਰ ਮਸੀਤ ਦਾ ਮੁਨਾਰਾ ਸਿਰ ਚੁੱਕੀ ਖੜ੍ਹਾ ਸੀ। ਸੱਜੇ ਹੱਥ ਇੱਕ ਪੱਕੀਆਂ ਇੱਟਾਂ ਦਾ ਉਸਰਿਆ ਹੋਇਆ ਮਕਾਨ ਹੋਰ ਵੀ ਨਿਖੜਵਾਂ ਦਿਸ ਰਿਹਾ ਸੀ। ਉਸ ਇੱਕ ਮਕਾਨ ਦੇ ਬੂਹੇ ਅੱਗੇ ਜਾ ਕੇ ਟਾਂਗੇ ਵਾਲਾ ਰੁਕ ਗਿਆ। ਮਕਾਨ ਦੇ ਮਾਲਕ ਲੰਬਰਦਾਰ ਨੇ ਟਾਂਗੇ ਵਾਲੇ ਨੂੰ ਟਾਂਗੇ ਵਾਲੇ ਦੇ ਸਲਾਮ ਨੂੰ ਘਾਹ ਨਾ ਪਾਉਂਦਿਆਂ ਹੋਇਆਂ ਸ਼ਮਸ਼ਾਦ ਕੋਲੋਂ ਪੁੱਛਿਆ, ਕਿੰਜ ਆਏ ਸੋ? ਜੀ, ਮੈਂ ਤੁਹਾਡੇ ਪਿੰਡ ਸਕੂਲ ਖੋਲ੍ਹਣ ਆਈ ਹਾਂ, ਸ਼ਮਸ਼ਾਦ ਮੇਰਾ ਨਾਂ ਹੈ। ਅੱਛਾ, ਲੰਬਰਦਾਰ ਨੇ ਇੰਜ ਜਵਾਬ ਦਿੱਤਾ ਹੋਵੇ ਜਿਵੇਂ ਕਹਿੰਦਾ ਹੋਵੇ, ਜੇ ਆਈ ਏਂ ਤਾਂ ਸਾਡਾ ਕੀ ਵਿਗਾੜ ਲਵੇਂਗੀ। ਇੰਨੇ ਚਿਰ ਨੂੰ ਮਾਈ ਨੂਰਾਂ ਨੇ ਬਿਸਤਰੇ ਤੇ ਬਕਸੇ ਟਾਂਗੇ ਤੋਂ ਲਾਹ ਕੇ ਰੱਖ ਦਿੱਤੇ ਸਨ ਤੇ ਟਾਂਗੇ ਵਾਲਾ ਜਿਹੜਾ ਇਸੇ ਪਿੰਡ ਦਾ ਰਹਿਣ ਵਾਲਾ ਸੀ, ਉਹ ਇੱਕ ਪਾਸੇ ਟਾਂਗਾ ਖਲੋ ਕੇ ਖੜ੍ਹ ਗਿਆ ਤੇ ਸ਼ਮਸ਼ਾਦ ਨੇ ਸਾਰੇ ਪੈਂਡੇ ਦੇ ਵਿੱਚ ਜਰਾ ਜਿੰਨਾ ਵੀ ਝਾਕਾ ਜਾਂ ਡਰ ਨਹੀਂ ਸੀ ਉਸ ਨੂੰ ਆਇਆ। ਤੇ ਉਹ ਪਹਿਲਾਂ ਵੀ ਕਈ ਥਾਵਾਂ 'ਤੇ ਨਵੇਂ ਸਕੂਲ ਖੋਲ੍ਹਣ ਜਾ ਚੁੱਕੀ ਸੀ, ਕਿਉਂ ਜੇ ਉਹ ਲਾਇਕ ਫਾਇਕ ਉਸਤਾਦਨੀਆਂ ਦੇ ਵਿੱਚੋਂ ਗਿਣੀ ਜਾਂਦੀ ਸੀ। ਬੜੀ ਹੋਣਹਾਰ ਅਧਿਆਪਕਾ ਸੀਗੀ ਸ਼ਮਸ਼ਾਦ। ਫਿਰ ਅੱਲਾ ਵੱਲੋਂ ਉਹਨੂੰ ਇਹੋ ਜਿਹੀ ਮਿੱਠੀ ਜ਼ੁਬਾਨ ਦਿੱਤੀ ਹੋਈ ਸੀ ਤੇ ਪਲ ਵਿੱਚ ਉਹ ਦੂਜਿਆਂ ਕੋਲੋਂ ਆਪਣੀ ਗੱਲ ਮਨਵਾ ਲੈਂਦੀ। ਇਸ ਕਰਕੇ ਮਹਿਕਮੇ ਵਾਲੇ ਅਕਸਰ ਸ਼ਮਸ਼ਾਦ ਨੂੰ ਉਹਨਾਂ ਥਾਵਾਂ 'ਤੇ ਭੇਜਦੇ ਜਿੱਥੇ ਸਕੂਲ ਨਹੀਂ ਸੀ ਚੱਲਦੇ ਜਾਂ ਬੰਦ ਹੋ ਰਹੇ ਸਨ, ਤੇ ਉਹ ਸਕੂਲ ਚਲਾ ਕੇ ਹੀ ਮੁੜਦੀ। ਇੱਥੇ ਤੇ ਬਿਸਮਿੱਲਾ ਗਲਤ ਹੋ ਗਈ। ਉਹਦੇ ਆਉਣ ਦੀ ਖਬਰ ਲੰਬੜਦਾਰ ਨੂੰ ਕਈ ਦਿਨ ਪਹਿਲਾਂ ਕਰ ਦਿੱਤੀ ਗਈ ਸੀ, ਪਰ ਉਹ ਸਮੀ ਆਪਣਾ ਸਮਾਨ ਜ਼ਮੀਨ 'ਤੇ ਰੱਖ ਕੇ ਖੜ੍ਹੀ ਸੀ, ਜਿਵੇਂ ਕਿਸੇ ਮੁਸਾਫਰ ਦੀ ਗੱਡੀ ਨਿਕਲ ਗਈ ਹੋਵੇ ਤੇ ਉਹਨੂੰ ਦੂਸਰੀ ਗੱਡੀ ਮਿਲਣ ਦਾ ਯਕੀਨ ਨਾ ਹੋਵੇ। ਕੁਝ ਚਿਰ ਸਾਰੇ ਚੁੱਪ ਕਰਕੇ ਯੱਕ ਖਲੋਤੇ ਰਹੇ। ਲੰਬੜਦਾਰ ਦੂਰ ਅਸਮਾਨਾਂ ਤੋਂ ਜਿਵੇਂ ਕੁਝ ਟੋਲਣ ਦੀ ਕੋਸ਼ਿਸ਼ ਕਰ ਰਿਹਾ ਸੀ। ਸ਼ਮਸ਼ਾਦ ਸੋਚ ਰਹੀ ਸੀ ਕਿ ਅੱਜ ਲੱਗਦਾ ਹੈ ਕਿ ਕੋਈ ਬੂਹਾ ਨਹੀਂ ਖੋਲ੍ਹੇਗਾ। ਅਖੀਰ ਮਾਈ ਨੂਰਾਂ ਕੋਲੋਂ ਰਿਹਾ ਨਾ ਗਿਆ। ਉਹ ਬੋਲੀ, ਲੰਬਰਦਾਰ ਜੀ, ਸਾਨੂੰ ਦੱਸ ਦਿਓ ਕਿ ਅਸੀਂ ਕਿੱਥੇ ਸਿਰ ਛੱਪਾਂ ਦਾ ਸਮਾਨ ਕਰੀਏ, ਸਮਿਆਂ ਕਰੀਏ। ਐਡਾ ਲੰਮਾ ਪੈਂਡਾ ਮਾਰ ਕੇ ਆਏ, ਇਹਨਾਂ ਦਾ ਖਿਆਲ ਕਰ ਲਓ। ਹਾਂ ਹਾਂ, ਲੰਬੜਦਾਰ ਨੇ ਆਪਣੇ ਖਿਆਲਾਂ ਦੀ ਦੁਨੀਆ ਚੋਂ ਨਿਕਲਦਿਆਂ ਮਲਕੜੇ ਜਿਹੇ ਆਖਿਆ, ਤੇ ਮੈਂ ਸੋਚ ਰਿਹਾ ਸੀ ਕਿ ਹੁਣ ਤੁਹਾਨੂੰ ਵਾਪਸ ਗੱਡੀ ਨਹੀਂ ਲੱਭਣੀ, ਇਹ ਰਾਤ ਤੁਹਾਨੂੰ ਮੇਰੇ ਝੱਗੇ ਦੇ ਵਿੱਚ ਹੀ ਕੱਟਣੀ ਪਊਗੀ। ਫਰਜ਼ੀ ਮੁੜ ਜਾਣਾ, ਜਾਣੀ ਕਿ ਸਵੇਰੇ ਮੁੜ ਜਾਣਾ, ਫਜਰ ਫਜਰ ਦੀ ਨਮਾਜ਼ ਵੇਲੇ, ਜਾਣੀ ਫਰਜ਼ੀ ਮੁੜ ਜਾਣਾ। ਸ਼ਮਸ਼ਾਦ ਦੇ ਤਾਂ ਜਿਵੇਂ ਤਲੀਓਂ ਲੱਗੀ, ਸਿਰ ਤੇ ਜਾ ਵੱਜੀ। ਕੁਝ ਚਿਰ ਉਸਨੇ ਪਰਸ ਦਾ ਫੀਤਾ ਇੰਜ ਮਰੋੜਿਆ ਜਿਵੇਂ ਉਹ ਲੰਬਰਦਾਰ ਦੀ ਧੁੰਨ ਹੋਵੇ। ਫਿਰ ਉਹ ਬੋਲੀ, ਜਿਹੜੀਆਂ ਉਸਤਾਦਨੀਆਂ ਮੇਰੇ ਤੋਂ ਪਹਿਲਾਂ ਆਈਆਂ ਸੀ ਉਹ ਕਿੱਥੇ ਰਹਿੰਦੀਆਂ ਸੀ ਲੰਬੜਦਾਰ ਸਾਹਿਬ? ਉਹਦੀ ਆਵਾਜ਼ ਦੇ ਵਿੱਚ ਹੁਣ ਥੋੜ੍ਹੀ ਜਿਹੀ ਕੜੱਤਣ ਵੀ ਸੀ, ਜਿਸ ਕਰਕੇ ਲੰਬਰਦਾਰ ਦੇ ਮੱਥੇ ਤੇ ਵੱਟ ਪੈ ਗਏ।
ਉਹ ਤੇ ਕਿੱਧਰ ਵੀ ਨਹੀਂ ਸਨ ਰਹੀਆਂ। ਹਾਂ, ਤੁਹਾਨੂੰ ਰਹਿਣ ਦਾ ਸ਼ੌਕ ਹੈ, ਤੁਸੀਂ ਸ਼ੌਕ ਪੂਰਾ ਕਰ ਲਓ। ਸਕੂਲ ਲਈ ਜਿਹੜਾ ਮਕਾਨ ਬਣਿਆ ਉਹ ਹਾਲੀ ਖਾਲੀ ਪਿਆ। ਮੈਂ ਕਿਸੇ ਨੂੰ ਭੇਜਣਾ ਵਾ, ਤੁਹਾਨੂੰ ਛੱਡ ਆਏਗਾ। ਇੰਨਾ ਕਹਿ ਕੇ ਉਹ ਸ਼ਮਸ਼ਾਦ ਵੱਲ ਵੇਖੇ ਬਿਨਾਂ ਤੇਜ਼ ਤੇਜ਼ ਤੁਰਦਾ ਆਪਣੇ ਘਰ ਅੰਦਰ ਵੜ ਗਿਆ। ਸ਼ਮਸ਼ਾਦ ਅਤੇ ਉਸ ਦੇ ਨਾਲ ਆਈ ਨੂਰਾਂ ਮਾਈ ਦੋਨੇ ਖੁੱਲ੍ਹੇ ਅਸਮਾਨ ਹੇਠ ਖਲੋਤੀਆਂ ਰਹਿ ਗਈਆਂ। ਵਾਹ ਜੀ ਵਾਹ, ਇਹ ਚੰਗੀ ਹੋਈ, ਮਾਈ ਨੂਰਾਂ ਨੇ ਗੁੱਸੇ ਨਾਲ ਆਖਿਆ। ਤਾਂ ਸ਼ਮਸ਼ਾਦ ਨੇ ਉਹਨੂੰ ਝਿੜਕ ਦਿੱਤਾ, ਤੂੰ ਚੁੱਪ ਕਰ ਮਾਈ, ਕੀ ਹੋਇਆ ਹੈ? ਪਰਦੇਸ ਵਿੱਚ ਇੰਝ ਹੀ ਹੁੰਦਾ, ਕੋਈ ਗੱਲ ਨਹੀਂ। ਨੂਰਾਂ ਮਾਈ ਬੋਲੀ, ਆਹੋ ਮਿਸ ਸਾਹਿਬਾਂ, ਸੱਚ ਕਹਿੰਦੇ ਹੋ, ਸੱਚ ਕਹਿੰਦੇ ਹੋ ਭਾਈ, ਸੱਚ ਕਹਿੰਦੇ ਹੋ। ਬੰਦਿਆਂ ਦਾ ਵਰਤਾ ਹੀ ਦੇਸ ਨੂੰ ਪਰਦੇਸ ਬਣਾ ਦਿੰਦਾ। ਇਹ ਬੰਦਿਆਂ ਦਾ ਵਰਤਾਅ ਹੀ ਹੈ। ਕਦੀ ਕਦੀ ਪਰਦੇਸ ਨੂੰ ਵੀ ਆਪਣੇ ਘਰ ਦਾ ਵਿਹੜਾ ਜਾਪਦਾ, ਉਹ ਵੀ ਬੰਦਿਆਂ ਦਾ ਵਰਤਾਅ ਹੁੰਦਾ ਹੈ। ਸਾਰਾ ਕੁਛ ਵਰਤਾਅ 'ਤੇ ਨਿਰਭਰ ਹੈ ਭਾਈ। ਹੂੰ, ਸ਼ਮਸ਼ਾਦ ਨੇ ਥੋੜ੍ਹਾ ਜਿਹਾ ਹੁੰਗਾਰਾ ਦਿੱਤਾ। ਤੇ ਦੇਹੋਂ ਜਿਹੜਾ ਦਿਨ ਸੀ ਡੁੱਬਣ 'ਤੇ ਆ ਗਿਆ। ਭੇਡਾਂ ਬੱਕਰੀਆਂ ਤੇ ਮਾਲ ਡੰਗਰ ਦਾ ਇੱਜੜ ਪਿੰਡ ਵੱਲ ਨੂੰ ਮੁੜ ਆ ਰਿਹਾ ਸੀ। ਉਹਨਾਂ ਦੀ ਧੁਮਾਈ ਹੋਈ ਧੂੜ ਘਰਾਂ ਚੋਂ ਨਿਕਲਦੇ ਧੂੰਏਂ ਨਾਲ ਰਲ ਕੇ ਪਿੰਡ 'ਚ ਪਸਰਦੀ ਜਾ ਰਹੀ ਸੀ, ਜਿਵੇਂ ਪਿੰਡ ਦੇ ਉੱਤੇ ਸਮੇਂ ਤੋਂ ਪਹਿਲਾਂ ਹੀ ਸੂਰਜ ਛਿਪ ਗਿਆ ਹੋਵੇ। ਇਸ ਧੂੜ ਦੇ ਵਿੱਚੋਂ ਇੱਕ ਬੰਦਾ ਨਿਕਲ ਕੇ ਉਹਨਾਂ ਵੱਲ ਆਇਆ ਤੇ ਉਹਨਾਂ ਦਾ ਸਮਾਨ ਚੁੱਕਣ ਲੱਗ ਪਿਆ। ਇੱਕ ਬਕਸਾ ਤੇ ਬਿਸਤਰਾ ਚੁੱਕ ਕੇ ਉਹ ਕਹਿਣ ਲੱਗਾ, ਤੁਸੀਂ ਚੱਲੋ ਜੀ, ਹੋਰ ਸਮਾਨ ਮੈਂ ਦੂਜੇ ਫੇਰੇ ਪਹੁੰਚਾ ਦਿਆਂਗਾ। ਮਾਈ ਨੂਰਾਂ ਵਸਾਹ ਖਾਣ ਨੂੰ ਤਿਆਰ ਨਹੀਂ ਸੀ। ਉਹ ਝੱਟ ਬੋਲੀ, ਨਹੀਂ ਨਹੀਂ, ਇੱਕ ਬਕਸਾ ਮੈਂ ਚੁੱਕ ਲੈਂਦੀ ਹਾਂ। ਤੇ ਇਸ ਤਰ੍ਹਾਂ ਇਹ ਦੂਜਾ ਬਿਸਤਰਾ ਵੀ ਉਸਨੇ ਸਿਰ 'ਤੇ ਧਰ ਲਿਆ। ਯਾ ਮੇਰੇ ਮੌਲਾ, ਤੇਰਾ ਹੀ ਆਸਰਾ। ਉਸਨੇ ਜ਼ੋਰ ਨਾਲ ਬਿਸਤਰਾ ਚੁੱਕਿਆ ਤੇ ਪਿੰਡ ਵੱਲ ਟੁਰ ਪਿਆ। ਉੱਚੀਆਂ ਨੀਵੀਆਂ ਤਿਲਕਲੀਆਂ ਤਿਲਕਣੀਆਂ ਜਿਹੀਆਂ ਰੋੜਾਂ ਨਾਲ ਭਰੀਆਂ ਹੋਈਆਂ ਗਲੀਆਂ ਦੇ ਵਿੱਚੋਂ ਕਈ ਵਾਰੀ ਸ਼ਮਸ਼ਾਦ ਦਾ ਪੈਰ ਪੁੱਠਾ ਹੁੰਦਾ ਬਚਿਆ। ਤਿੰਨ ਚਾਰ ਘਰਾਂ ਅੱਗੋਂ ਲੰਘ ਕੇ ਇੱਕ ਨਿੱਕਾ ਜਿਹਾ ਮੋੜ ਮੁੜਦਿਆਂ ਹੀ ਗਲੀ ਬੰਦ ਹੋ ਗਈ ਤੇ ਸਾਹਮਣੇ ਇੱਕ ਬੰਦ ਬੂਹਾ ਨਜ਼ਰ ਆ ਰਿਹਾ ਸੀ। ਉਸ ਬੰਦੇ ਨੇ ਉਹ ਬੂਹਾ ਖੋਲ੍ਹਿਆ ਤੇ ਸਮਾਨ ਲਿਜਾ ਕੇ ਵਿਹੜੇ 'ਚ ਰੱਖ ਦਿੱਤਾ। ਇੱਕ ਪਾਸੇ ਨਿਉ ਪਾ ਕੇ ਛੱਤਾਂ ਵਾਲੇ ਦੋ ਕਮਰੇ ਬਣੇ ਹੋਏ ਸਨ ਤੇ ਦੂਜੀਆਂ ਗੁੱਠਾਂ ਦੇ ਵਿੱਚ ਇੱਕ ਦਰਖਤ ਨਿੰਮੋਝਾਨ ਖੜ੍ਹਾ ਸੀ। ਕੋਈ ਦੀਵਾ ਬੱਤੀ? ਨੂਰਾਂ ਨੇ ਵਧਦੇ ਹੋਏ ਹਨੇਰੇ ਤੋਂ ਡਰ ਕੇ ਬੋਲੀ। ਬੱਤੀਆਂ ਤੇ ਮੰਜੀਆਂ ਅੰਦਰ ਪਈਆਂ ਨੇ। ਰੋਟੀ ਮੈਂ ਹੁਣ ਤੁਹਾਡੇ ਲਈ ਲੈ ਕੇ ਆਇਆ ਲੈ ਕੇ ਆਉਣਾ। ਇਹ ਲਓ ਕੋਠੇ ਦੀਆਂ ਕੂੰਜੀਆਂ। ਤੇ ਉਸਨੇ ਉਹ ਕੂੰਜੀਆਂ ਸ਼ਮਸ਼ਾਦ ਬੇਗਮ ਦੀ ਤਲੀ 'ਤੇ ਧਰ ਰੱਖ ਦਿੱਤੀਆਂ ਤੇ ਉਹ ਬੰਦਾ ਬੂਹਿਓਂ ਬਾਹਰ ਹੋ ਗਿਆ। ਅੱਧੀ ਰਾਤ ਵੇਲੇ ਖੌਰੇ ਕਿਹੜੀਆਂ ਆਵਾਜ਼ਾਂ ਤੋਂ ਸ਼ਮਸ਼ਾਦ ਬੇਗਮ ਦੀ ਅੱਖ ਖੁੱਲ੍ਹ ਗਈ। ਬਾਹਰ ਕੋਈ ਰੌਲਾ ਜਿਹਾ ਹੋਇਆ। ਸ਼ਮਸ਼ਾਦ ਨੇ ਕੰਨ ਲਾ ਕੇ ਸੁਣਿਆ ਤਾਂ ਉਸ ਨੂੰ ਹਾਸਾ ਆ ਗਿਆ, ਕਿਉਂ ਜੇ ਬਾਹਰ ਗਿੱਦੜ ਤੇ ਕੁੱਤੇ ਰੌਲਾ ਪਾਉਣ ਦਾ ਮੁਕਾਬਲਾ ਕਰੀ ਜਾ ਰਹੇ ਸਨ ਤੇ ਅੰਦਰ ਮਾਈ ਨੂਰਾਂ ਦੇ ਘਰਾੜੇ ਛੱਤ ਤੀਕ ਅੱਪੜ ਰਹੇ ਸਨ। ਚੱਲ ਬਈ ਸੌਂ ਜਾ ਬੀਬੀ, ਵੇਖੋ ਸਵੇਰ ਕੀ ਕਹਿੰਦੀ ਹੈ। ਤੇ ਉਸ ਨੇ ਆਪਣੇ ਆਪ ਨੂੰ ਕਿਹਾ ਤੇ ਸ਼ਮਸ਼ਾਦ ਸੌਣ ਦੀ ਕੋਸ਼ਿਸ਼ ਕਰਨ ਲੱਗੀ। ਸਵੇਰੇ ਸਵੇਰੇ ਕਿਸੇ ਨੇ ਆਣ ਕੇ ਉਹਨਾਂ ਦਾ ਬੂਹਾ ਖੜਕਾਇਆ। ਕੌਣ ਏ? ਮਾਈ ਨੂਰਾਂ ਬੂਹੇ ਵੱਲ ਗਈ। ਮੈਂ ਟਾਂਗੇ ਵਾਲਾ, ਤੁਸੀਂ ਵਾਪਸ ਜਾਣਾ ਏ?
ਸ਼ਮਸ਼ਾਦ ਬੋਲੀ, ਉਹ ਭਾਈ ਤੈਨੂੰ ਕਿਹਾ ਸੀ ਅਸੀਂ ਵਾਪਸ ਨਹੀਂ ਜਾਣਾ, ਅਸੀਂ ਇੱਥੇ ਸਕੂਲ ਚ ਲਾ ਕੇ ਹੀ ਜਾਣਾ। ਜੀ ਲੰਬਰਦਾਰ ਨੇ ਕਿਹਾ ਕਿ ਤੁਸੀਂ ਵਾਪਸ ਜਾਣਾ। ਅੱਛਾ, ਜਾ ਕੇ ਲੰਬਰਦਾਰ ਨੂੰ ਦੱਸ ਦੇ ਕਿ ਅਸੀਂ ਵਾਪਸ ਨਹੀਂ ਜਾ ਰਹੇ। ਸ਼ਮਸ਼ਾਦ ਦੀ ਆਵਾਜ਼ ਵਿੱਚ ਪੂਰਾ ਹੌਸਲਾ ਤੇ ਹਿੰਮਤ ਸੀ। ਉਹ ਸਿਪਾਹੀ ਦੀ ਹਿੰਮਤ ਜਿਹੜੀ ਕਿਲ੍ਹਾ ਫਤਿਹ ਕਰਨ ਬਿਨਾਂ ਨਹੀਂ ਮੁੜਦਾ, ਉਹ ਹਿੰਮਤ ਸੀ ਸ਼ਮਸ਼ਾਦ ਦੀ ਆਵਾਜ਼ ਦੇ ਵਿੱਚ। ਖੈਰ, ਚਾਹ ਪਾਣੀ ਤੋਂ ਵਿਹਲੀਆਂ ਹੋ ਕੇ ਉਹਨਾਂ ਮਾਈ ਨੂਰਾਂ ਨੂੰ ਘੱਲਿਆ ਕਿ ਜਾ ਕੇ ਸਾਰੀਆਂ ਕੁੜੀਆਂ ਨੂੰ ਬੁਲਾ ਕੇ ਲਿਆ, ਪੜ੍ਹਨ ਵਾਲੀਆਂ ਨੂੰ। ਅੱਛਾ ਜੀ ਕਹਿ ਕੇ ਮਾਈ ਨੂਰਾਂ ਜਿਹੜੀ ਹੈ ਪਿੰਡ ਵੱਲ ਨੂੰ ਨਿਕਲੀ ਤੇ ਸ਼ਮਸ਼ਾਦ ਵਿਹੜੇ 'ਚ ਆ ਕੇ ਬੈਠ ਗਈ। ਇੱਕ ਕਾਂ ਕੰਧ 'ਤੇ ਬੈਠਾ ਇੱਧਰ ਉੱਧਰ ਤਾੜ ਰਿਹਾ ਸੀ ਤਾਂ ਸ਼ਮਸ਼ਾਦ ਨੂੰ ਹਾਸਾ ਆ ਗਿਆ। ਕਾਵਾਂ, ਤੂੰ ਬੜੀ ਗਲਤ ਜਗ੍ਹਾ ਚੁਣੀ ਹੈ, ਇੱਥੇ ਤੈਨੂੰ ਕੁਝ ਨਹੀਂ ਲੱਭਣਾ, ਕੋਈ ਇੱਥੇ ਬੁਰਕੀ ਨਹੀਂ ਤੈਨੂੰ ਲੱਭਣੀ। ਉਸਨੇ ਹੱਥ ਉੱਚਾ ਕਰਕੇ ਡੋ ਡੋ ਕੀਤੀ ਤੇ ਕਾਂ ਉੱਡ ਗਿਆ ਤੇ ਸ਼ਮਸ਼ਾਦ ਵਿਹੜੇ ਦੇ ਵਿੱਚ ਟਹਿਲਣ ਲੱਗੀ। ਤੇ ਫਿਰ ਉਸਨੇ ਕਮਰੇ ਦਾ ਬੂਹਾ ਖੋਲ੍ਹਿਆ। ਉੱਥੇ ਦੋ ਟਾਟ, ਇੱਕ ਬਲੈਕ ਬੋਰਡ ਕੰਧ ਨਾਲ ਲੱਗਿਆ ਹੋਇਆ ਸੀ। ਬਸ ਹੋਰ ਅੱਲਾ ਦੇ ਨਾਂ 'ਤੇ ਨਬੀ ਦਾ ਕਲਮਾ, ਨਾ ਕੋਈ ਕੁਰਸੀ ਨਾ ਕੋਈ ਮੇਜ਼। ਚਲੋ ਜੀ, ਮੰਜੀ 'ਤੇ ਬਹਿ ਕੇ ਪੜ੍ਹਾ ਲਵਾਂਗੀ, ਪਰ ਕੋਈ ਆਵੇ ਤਾਂ ਸਹੀ। ਸੂਰਜ ਉੱਚਾ ਹੋ ਗਿਆ, ਸੂਰਜ ਉੱਚਾ ਹੋ ਗਿਆ, ਧੁੱਪ ਵਿਹੜੇ 'ਚ ਖਿੱਲਰੀ ਜਾ ਰਹੀ ਸੀ, ਪਰ ਅਜੇ ਤੱਕ ਮਾਈ ਨੂਰਾਂ ਪਿੰਡ 'ਚੋਂ ਨਹੀਂ ਸੀ ਮੁੜੀ। ਕਿੰਨੇ ਹੀ ਚਿਰ ਬਾਅਦ ਮਾਈ ਨੂਰਾਂ ਥੱਕੀ ਟੁੱਟੀ ਜਿਹੀ ਵਿਹੜੇ 'ਚ ਆ ਵੜੀ ਤੇ ਮੰਜੀ ਦਾ ਪਾਵਾ ਫੜ ਕੇ ਬਹਿ ਗਈ। ਸੁਣਾ ਬਈ ਮਾਈ ਨੂਰਾਂ, ਕੀ ਬਣਿਆ? ਸ਼ਮਸ਼ਾਦ ਨੇ ਨੂਰਾਂ ਨੂੰ ਸਵਾਲ ਕੀਤਾ। ਕੀ ਸੁਣਾਵਾਂ ਮਿਸ ਸਾਹਿਬਾਂ, ਇਹਨਾਂ ਤਿਲਾਂ 'ਚ ਤੇਲ ਨਹੀਂ, ਮੈਂ ਤੁਹਾਨੂੰ ਦੱਸਣੀ ਪਈ ਆਂ। ਤੇ ਸ਼ਮਸ਼ਾਦ ਬੋਲੀ, ਨਹੀਂ ਨਹੀਂ ਮਾਈ, ਇੰਨੀ ਛੇਤੀ ਹੌਸਲਾ ਨਹੀਂ ਹਾਰੀਦਾ, ਹੁਣ ਮੈਂ ਜਾਵਾਂਗੀ ਬੱਚਿਆਂ ਨੂੰ ਲੈਣ, ਕਿਉਂਕਿ ਇਹਨਾਂ ਮੁਲਕਾਂ 'ਚ ਬੱਚਿਆਂ ਨੂੰ ਪੜ੍ਹਾਉਣ 'ਤੇ ਬਹੁਤ ਪਾਬੰਦੀ ਹੈ ਨਾ, ਕਿਉਂਕਿ ਉਹ ਲੰਬੜਦਾਰ ਵਰਗੇ ਕੱਟੜ ਲੋਕ ਉਹ ਕਦੋਂ ਚਾਹੁੰਦੇ ਨੇ ਕਿ ਬੱਚੀਆਂ ਪੜ੍ਹਨ। ਸੋ ਪੜ੍ਹਾਈ ਦੇ ਬਹੁਤ ਵੈਰੀ ਆ ਲੋਕ ਜਿਹੜੇ ਆ, ਕੱਟੜ ਰਿਜਿਡ ਲੋਕ ਹੁੰਦੇ ਨੇ, ਜਾਹਲ ਹੁੰਦੇ ਆ ਪੂਰੇ। ਇਹ ਪੰਜਾਬ 'ਚ ਵੀ ਵਾਪਰਦਾ ਸੀ। ਖੈਰ ਮੁਸਲਮ ਕੱਟੜ ਕੰਟਰੀਆਂ 'ਚ ਤਾਂ ਜ਼ਿਆਦਾ, ਸਿੱਖਾਂ 'ਚ ਵੀ ਹੈ ਥੋੜ੍ਹਾ ਬਹੁਤਾ, ਹਿੰਦੂਆਂ 'ਚ ਵੀ ਹੈ ਕਿ ਬੱਚਿਆਂ ਨੂੰ ਨਾ ਪੜ੍ਹਾਓ, ਖਾਸ ਕਰਕੇ ਧੀਆਂ ਨੂੰ। ਖੈਰ ਜਦੋਂ ਉਹਨੇ ਆਖਿਆ, ਨਹੀਂ ਮਾਈ ਮੈਂ ਜਾਵਾਂਗੀ ਬੱਚਿਆਂ ਨੂੰ ਲੈਣ, ਜਵਾਬ ਦੇ ਵਿੱਚ ਮਾਈ ਨੂਰਾਂ ਨੇ ਉਹਦੇ ਵੱਲ ਇਉਂ ਨਜ਼ਰਾਂ ਨਾਲ ਵੇਖਿਆ ਜਿਵੇਂ ਕਹਿੰਦੀ ਹੋਵੇ ਹੋਵੇ ਜਾਓ ਤੁਸੀਂ ਵੀ ਰਾਂਝਾ ਰਾਜੀ ਕਰ ਲਿਓ, ਪਰ ਉਹ ਬੋਲੀ ਨਹੀਂ। ਉੱਠ ਕੇ ਕੰਧ ਨਾਲ ਬਣੇ ਬੱਤੀਆਂ ਦੇ ਚੁੱਲ੍ਹੇ ਦੇ ਵਿੱਚ ਅੱਗ ਬਾਲਣ ਲੱਗੀ ਤੇ ਕੰਧਾਂ ਤੋਂ ਕਾਂ ਉਡਾਉਂਦਿਆਂ ਸ਼ਮਸ਼ਾਦ ਨੂੰ ਸੱਤ ਦਿਹਾੜੇ ਹੋ ਗਏ, ਪਰ ਹਾਲੀ ਤੀਕ ਪੱਥਰਾਂ ਦੇ ਵਿੱਚੋਂ ਕੋਈ ਵੀ ਪਲਮ ਲੱਛੀ ਫੁੱਟਦੀ ਨਜ਼ਰ ਨਹੀਂ ਸੀ ਆ ਰਹੀ, ਜਾਣੀ ਉਹਨਾਂ ਨੂੰ ਕੋਈ ਰਿਸਪੌਂਸ ਨਹੀਂ ਮਿਲਿਆ। ਕਈ ਘਰਾਂ 'ਚ ਤਾਂ ਉਹਨਾਂ ਨੂੰ ਸਾਫ਼ ਜਵਾਬ ਮਿਲ ਗਿਆ, ਬੀਬੀ ਅਸੀਂ ਕੁੜੀਆਂ ਨੂੰ ਪੜ੍ਹਾ ਕੇ ਕੀ ਕਰਨਾ, ਪੱਥਣੀਆਂ ਤੇ ਪਾਥੀਆਂ ਨੇ, ਦਾਤਰੀ ਫੜਨ ਲਈ ਅਸੀਂ ਲੋੜ ਸਮਝਦੇ ਹਾਂ, ਕਿਤਾਬਾਂ ਪੜ੍ਹਨ ਦੀ ਲੋੜ ਨਹੀਂ ਆ ਦਾਤਰੀ ਫੜਨ ਵਾਸਤੇ ਅਤੇ ਪਾਥੀਆਂ ਪੱਥਣ ਵਾਸਤੇ। ਸ਼ਮਸ਼ਾਦ ਨੂੰ ਉਹਨਾਂ ਨੇ ਟਕੇ ਵਰਗਾ ਜਵਾਬ ਦਿੱਤਾ। ਪਰ ਸ਼ਮਸ਼ਾਦ ਫਿਰ ਵੀ ਤਕਰੀਰਾਂ ਕਰੇ, ਪਰ ਉਹ ਆਪਣਾ ਸਬਕ ਨਾ ਭੁੱਲੇ। ਮਿਸ ਸਾਹਿਬਾਂ ਜੀ, ਕਿਉਂ ਵੱਟਿਆਂ ਨਾਲ ਟੱਕਰਾਂ ਮਾਰਦੇ ਹੋ? ਇੱਥੋਂ ਦੀ ਤਾਂ ਜ਼ਮੀਨ ਵੀ ਪੀਡੀ ਪੱਥਰ ਏ, ਜੇ ਬੂਟੇ ਨੂੰ ਵੀ ਔਖਾ ਹੀ ਰਾਹ ਦਿੰਦੀ ਏ। ਅੱਠਵੇਂ ਦਿਨ ਮਾਈ ਨੂਰਾਂ ਨੇ ਆਖਿਆ ਤਾਂ ਸ਼ਮਸ਼ਾਦ ਦੇ ਗੱਲ ਦਿਲ ਨੂੰ ਲੱਗੀ। ਉਹਨੇ ਮਾਈ ਨੂੰ ਬਿਸਤਰੇ ਬੰਨ੍ਹਣ ਦਾ ਕਿਹਾ ਤੇ ਆਪ ਬੂਹੇ 'ਤੇ ਜਾ ਖਲੋਤੀ। ਇੱਕਦਮ ਉਹਦੀ ਨਜ਼ਰ ਮੁਹਾਠ ਵੱਲ ਪਈ। ਕੰਧ ਦੇ ਉਰੇ ਦੇ ਵਿੱਚ ਇੱਕ ਨਿੱਕਾ ਜਿਹਾ ਬੂਟਾ ਖੌਰੇ ਕਦੋਂ ਫੁੱਟ ਆਇਆ ਸੀ ਤੇ ਉਹਦੇ ਉੱਤੇ ਇੱਕ ਪੁੱਟੇ ਜਿੱਡਾ ਸੂਹਾ ਫੁੱਲ ਖਿੜਿਆ ਸੀ, ਜਿਵੇਂ ਕੋਈ ਬਾਲ ਇਆਣਾ ਮੇਲੇ ਵਿੱਚ ਫਿਰਦਾ ਹੋਵੇ। ਸ਼ਮਸ਼ਾਦ ਨੇ ਇੱਕਦਮ ਖੁਸ਼ੀ ਨਾਲ ਚੀਕ ਮਾਰੀ, ਮਾਈ ਨੂਰਾਂ, ਇੱਧਰ ਆਈਂ ਜਰਾ। ਮਾਈ ਨੱਸਦੀ ਨੱਸਦੀ ਆਈ। ਜੀ ਮਿਸ ਸਾਹਿਬਾਂ। ਉਹ ਵੇਖੋ ਨਾ, ਸ਼ਮਸ਼ਾਦ ਨੇ ਹੱਥ ਨਾਲ ਮੁਹਾਠ ਵੱਲ ਇਸ਼ਾਰਾ ਕੀਤਾ। ਮੁਹਾਠ ਹੁੰਦੀ ਹੈ ਚੁਗਾਠ ਦਾ ਹੇਠਲਾ ਪਾਸਾ, ਜਿਹਨੂੰ ਦਹਿਲੀਜ਼ ਜਾਂ ਆਪਾਂ ਦੇਹਲੀ ਵੀ ਕਹਿੰਦੇ ਹਾਂ ਨਾ, ਜਿਹਦੇ 'ਤੇ ਪੈਰ ਰੱਖ ਕੇ ਆਪਾਂ ਅੰਦਰ ਵੜਦੇ ਹਾਂ। ਉੱਪਰਲਾ ਹਿੱਸਾ ਚੁਗਾਠ ਹੁੰਦਾ ਅਤੇ ਹੇਠਲਾ ਹਿੱਸਾ ਮੁਹਾਠ ਹੁੰਦਾ। ਅਤੇ ਉਹ ਮੁਹਾਠ ਦੇ ਲਾਗੇ ਇੱਕ ਬੂਟਾ ਉੱਗਿਆ ਸੀ, ਜਿਸ ਨੂੰ ਇੱਕ ਫੁੱਲ ਵੀ ਖਿੜਿਆ। ਇਹ ਵੇਖੋ ਨਾ, ਸ਼ਮਸ਼ਾਦ ਨੇ ਹੱਥ ਨਾਲ ਇਸ਼ਾਰਾ ਜਦੋਂ ਕੀਤਾ ਉਸ ਫੁੱਲ ਵੱਲ ਨੂੰ ਤਾਂ ਮਾਈ ਨੂਰਾਂ ਨੂੰ ਦੱਸਿਆ, ਇਹ ਫੁੱਲ ਹੈ ਜੀ, ਸ਼ੁਕਰ ਹੈ ਕਿ ਇੱਥੇ ਵੀ ਕੋਈ ਫੁੱਲ ਨਜ਼ਰ ਆਇਆ। ਬਸ ਜਾ ਕੇ ਸਮਾਨ ਖੋਲ੍ਹ ਦੇ, ਸ਼ਮਸ਼ਾਦ ਨੇ ਹੁਕਮ ਦਿੱਤਾ। ਯਾਨੀ ਜਿਹੜੇ ਉਹਨਾਂ ਨੇ ਬਿਸਤਰੇ ਬੰਨ੍ਹ ਲਏ ਸੀ, ਉਸ ਫੁੱਲ ਨੂੰ ਖਿੜਿਆਂ ਵੇਖ ਕੇ ਉਸ ਨੇ ਬਿਸਤਰੇ ਮੁੜ ਖੋਲ੍ਹ ਦਿੱਤੇ। ਯਾਨੀ ਅੱਠ ਦਿਨਾਂ ਬਾਅਦ ਉਹ ਵਾਪਸ ਜਾਣ ਦੀਆਂ ਸੋਚਣ ਲੱਗੀਆਂ ਸੀ, ਪਰ ਜਦੋਂ ਉਹਨਾਂ ਨੂੰ ਇੱਕ ਫੁੱਲ ਖਿੜਿਆ ਹੋਇਆ ਦਿਸਿਆ ਨਾ, ਤੇ ਉਹਨਾਂ ਨੇ ਆਪਣਾ ਵਾਪਸ ਨਾ ਜਾਣ ਦਾ ਮਨ ਬਣਾ ਲਿਆ। ਸੋ ਇਹ ਕਹਾਣੀ ਆ ਦੋਸਤੋ ਕਿ ਆਪਾਂ ਇੱਕ ਦਿਨ ਰਿਪੋਰਟ ਪੇਸ਼ ਕੀਤੀ ਸੀਗੀ, ਉਹ ਸਾਇੰਟੀਫਿਕ ਰਿਪੋਰਟ ਸੀਗੀ ਅਮਰੀਕਾ ਦੀ, ਕਿ ਜਿੰਨਾ ਤੁਸੀਂ ਹਰਿਆਵਲ 'ਚ ਘੁੰਮੋਗੇ, ਜਿਹੜੀ ਤੁਸੀਂ ਮੈਡੀਸਨ ਖਾਂਦੇ ਹੋ ਨਾ, ਉਹ ਤੁਹਾਡੇ 'ਤੇ ਜ਼ਿਆਦਾ ਅਸਰ ਕਰਦੀ ਹੈ। ਜਿਹੜੀ ਤੁਹਾਡੇ ਮਨ 'ਚ ਨਿਰਾਸ਼ਾ, ਜੇ ਕਮਰੇ ਦੇ ਅੰਦਰ ਵੜੇ ਰਹੋਗੇ, ਧੁੱਪ 'ਚ ਨਹੀਂ ਨਿਕਲੋਗੇ, ਹਰਿਆਲੀ 'ਚ ਨਹੀਂ ਨਿਕਲੋਗੇ, ਖੇਤਾਂ 'ਚ ਨਹੀਂ ਜਾਓਗੇ, ਨੰਗੇ ਪੈਰੀਂ ਘਾਹ 'ਚ ਨਹੀਂ ਤੁਰੋਗੇ, ਤਾਂ ਉਹ ਤੁਹਾਡੀ ਮੈਡੀਸਿਨ ਨੇ ਵੀ ਓਨਾ ਕੰਮ ਨਹੀਂ ਕਰਨਾ। ਜਿਹੜੀ ਹਰਿਆਲੀ ਹੈ ਨਾ, ਜਿਵੇਂ ਕਹਿੰਦੇ ਆ ਕੋਈ ਹਰਾ ਬੂਟ ਰੇ ਹੋਰੀ, ਉਹ ਤੁਹਾਨੂੰ ਕੁਦਰਤ ਹੈ ਨਾ ਜਿਹੜੀ, ਉਹ ਇੱਕ ਜਿਉਣ ਦਾ ਸਬਕ ਸਿਖਾਉਂਦੀ ਹੈ। ਹੁਣ ਮਾਫ ਕਰਨਾ, ਕਈਆਂ ਨੂੰ ਮੇਰੀ ਗੱਲ ਅਜੀਬ ਲੱਗਣੀ ਹੈ, ਜਿਹੜਾ ਕਿਸਾਨ ਹੈ ਜਾਂ ਜੱਟ ਹੈ, ਉਹ ਜੁਝਾਰੂ ਕਿਉਂ ਹੈ? ਕਿੰਨਾ ਸਖਤ ਪੇਸ਼ਾ ਹੈ। ਪੇਸ਼ੇ ਭਾਵੇਂ ਹੋਰ ਵੀ ਸਖਤ ਨੇ, ਪਰ ਤੁਹਾਡੀ ਛੇ ਮਹੀਨੇ ਦੀ ਕੀਤੀ ਕਰਾਈ ਇੱਕ ਸੈਕਿੰਡ 'ਤੇ ਮੌਸਮ 'ਤੇ ਨਿਰਭਰ ਕਰਦੀ ਹੈ। ਪਰ ਜਿਹੜਾ ਕਿਸਾਨ ਹੈ, ਜ਼ਿਮੀਂਦਾਰ ਹੈ ਕਿਸੇ ਵੀ ਖਿੱਤੇ ਦਾ, ਕਿਉਂਕਿ ਆਪਣੇ ਵਾਲਾ ਜੱਟ ਕਹਦੇ ਤਾਂ ਕਈਆਂ ਨੂੰ ਅਜੀਬ ਲੱਗਦਾ ਨਾ, ਜਾਤ ਪਾਤ ਹੀ ਇੰਨੀ ਵੱਧ ਗਈ ਹੈ, ਹਾਲਾਂਕਿ ਜੱਟ ਵੀ ਓ ਬੀ ਸੀ ਹੈ, ਪਰ ਉਹ ਜਿਹੜਾ ਸਟਰੋਂਗ ਹੈ, ਦੁੱਖ ਸੁੱਖ ਨੂੰ ਝੱਲ ਲੈਂਦਾ, ਤਕੜਾ ਆ, ਵਾਰਾ ਸਾਰਾ ਲੈ ਲੈਂਦਾ, ਉਹਦਾ ਕਾਰਨ ਇਹ ਕਿ ਕੁਦਰਤ ਨਾਲ ਜੁੜਿਆ ਹੋ। ਜੇ ਘਰ ਹੈ ਉਹ ਵੀ ਖੁੱਲ੍ਹਾ ਡੁੱਲ੍ਹਾ, ਪਿੰਡ 'ਚ ਵੀ ਰਹਿੰਦਾ ਤਾਂ ਵੀ ਖੁੱਲ੍ਹਾ ਡੁੱਲ੍ਹਾ ਆ।
ਆਨੀ ਬਹਾਨੀ ਜੇ ਉਹਦੇ ਉਹਦਾ ਤੁਸੀਂ ਕਿਲੋਮੀਟਰ ਗਿਣੋ ਨਾ, ਉਹਦਾ ਤੋਰਾ ਗਿਣੋ, ਤਾਂ ਇੱਕ ਆਮ ਸ਼ਹਿਰੀ ਨਾਲੋਂ ਜ਼ਿਆਦਾ ਹੈ। ਇੱਕ ਸ਼ਹਿਰੀ ਦਾ ਛੋਟਾ ਘਰ ਹੈ, ਕਿੰਨੀ ਕੁ ਐਕਸਰਸਾਈਜ਼ ਕਰ ਲਏਗਾ? ਜਿੰਨੀ ਕੁ ਲੋਕ ਐਕਸਰਸਾਈਜ਼ ਕਰਦੇ ਆ, ਇੰਨਾ ਕੁ ਤਾਂ ਕਿਸਾਨ ਜ਼ਿਮੀਂਦਾਰ ਉੱਦਾਂ ਹੀ ਘੁੰਮ ਲੈਂਦਾ ਬਿਨਾਂ ਕੰਮ ਤੋਂ। ਜਿਵੇਂ ਅੱਜ ਕੱਲ੍ਹ ਗਾਇਕ ਨਹੀਂ ਤੁਸੀਂ ਵੇਖਿਆ, ਅੱਜ ਕੱਲ੍ਹ ਦੇ ਗਾਇਕ ਅੱਗੇ ਖੜ੍ਹ ਕੇ ਗਾਉਂਦੇ ਸੀ, ਅੱਜ ਕੱਲ੍ਹ ਦੇ ਗਾਇਕ ਸਟੇਜ 'ਤੇ ਘੁੰਮਣ ਲੱਗ ਪਏ ਨੇ। ਆਹ ਕਮਰ ਗਰੇਵਾਲ ਨੂੰ ਦੇਖ ਲਓ, ਟਿਕਦਾ ਹੀ ਨਹੀਂ ਹੁੰਦਾ। ਇੱਕ ਤਾਂ ਉਹ ਧਿਆਨ ਅਟਰੈਕਟ ਕਰਦੇ ਨੇ, ਇੱਕ ਉਹਨਾਂ ਦਾ ਸਟੈਮਨਾ ਬਣ ਜਾਂਦਾ। ਸੋ ਦੂਸਰਾ ਉਹ ਨੇਚਰ ਨਾਲ ਜੁੜਿਆ ਕਿ ਜੋ ਉਪਜੈ ਸੋ ਬਿਨਸ ਹੈ। ਸੋ ਇਸ ਕਰਕੇ ਕੁਦਰਤ ਦਾ ਇੱਕ ਖਿੜਿਆ ਹੋਇਆ ਫੁੱਲ ਵੀ ਨਾ ਤੁਹਾਨੂੰ ਉਤਸ਼ਾਹ ਬਖਸ਼ ਦਿੰਦਾ। ਜਿਵੇਂ ਉਹ ਨਪੋਲੀਅਨ ਦੀ ਕਹਾਣੀ ਹੈ ਕਿ ਇੱਕ ਮੱਕੜੀ ਵਾਰ-ਵਾਰ ਡਿੱਗ ਰਹੀ ਸੀ, ਪੈਂਤੀ ਚਾਲੀ ਵਾਰ, ਆਖਰ ਨੂੰ ਉਹ ਕੰਧ 'ਤੇ ਚੜ੍ਹਨ ਚੜ੍ਹਨ 'ਚ ਸਫਲ ਹੋ ਗਈ, ਜਿਸ ਨੇ ਨਪਾਲੀਅਨ ਨੂੰ ਸੰਦੇਸ਼ ਦਿੱਤਾ ਕਿ ਕੋਸ਼ਿਸ਼ ਕਰਨੀ ਚਾਹੀਦੀ ਹੈ। Practice make a man perfect. ਸੋ ਇਸ ਕਰਕੇ ਕੋਸ਼ਿਸ਼ਾਂ ਨੂੰ ਬੋਰ ਪੈਂਦਾ। ਸੋ ਇਸ ਕਰਕੇ ਜਿਹੜੀ ਉਹ ਕਹਿੰਦੇ ਆ ਨਾ ਕਿ ਜੇਠ ਮਹੀਨੇ ਦੀ ਜਿਹੜੀ ਪਹਿਲੀ ਕਣੀ ਡਿੱਗਦੀ ਹੈ ਨਾ, ਉਹਨੂੰ ਕੁਰਬਾਨੀ ਦੇਣੀ ਪੈਂਦੀ ਹੈ। ਸੋ ਜੁਰਤ ਜੱਦੋ-ਜਹਿਦ 'ਚ ਹੀ ਪੈਦਾ ਹੁੰਦੀ ਹੈ ਅਤੇ ਉਹੀ ਹਰ ਚੀਜ਼ ਨੂੰ ਜ਼ਰਖੇਜ਼ ਬਣਾਉਂਦੀ ਹੈ। ਇਹ ਸੀ ਕਹਾਣੀ ਲੰਮੀਆਂ ਵਾਟਾਂ। ਬੰਦਾ ਚਾਹਵੇ ਤੇ ਕੀ ਨਹੀਂ ਹੋ ਸਕਦਾ, ਮੰਨਿਆ ਵਕਤ ਵੀ ਤੰਗ ਤੋਂ ਤੰਗ ਆਉਂਦਾ ਹੈ। ਰਾਂਝਾ ਤਖਤ ਹਜ਼ਾਰਿਓਂ ਤੁਰੇ ਤੇ ਸਹੀ, ਪੈਰਾਂ ਹੇਠ ਸਿਆਲਾਂ ਦਾ ਝੰਗ ਆਉਂਦਾ। ਜੇ ਹੀਰ ਸਿਆਲ ਦਾ ਸੁੱਖ ਮਾਣਨਾ ਨਾ, ਤੇ ਤਖਤ ਹਜ਼ਾਰਾ ਛੱਡਣਾ ਪੈਣਾ। ਅੱਜ ਜਿੰਨਾ ਸਾਨੂੰ ਡਿਪਰੈਸ਼ਨ ਆ ਰਿਹਾ, ਜਿੰਨੀ ਸਾਨੂੰ ਨਿਰਾਸ਼ਾ ਆ ਰਹੀ ਹੈ, ਜਿੰਨਾ ਸਾਡਾ ਜੀਅ ਨਹੀਂ ਲੱਗਦਾ, ਜੇ ਨੀਂਦ ਨਹੀਂ ਆਉਂਦੀ ਅਸੀਂ ਕਹਿੰਦੇ ਦਵਾਈ ਲੈ ਲਓ, ਹਰਗਿਜ਼ ਨਾ ਲਓ। ਵਾਕ ਕਰੋ, ਐਕਸਰਸਾਈਜ਼ ਕਰੋ, ਘਰ 'ਚ ਹੀ ਮਤਲਬ ਉੱਠ ਕੇ ਬੈਠ ਕਰ ਲਓ, ਅੱਛੀ ਕਿਤਾਬ ਪੜ੍ਹ ਲਓ, ਆਏਗੀ ਨੀਂਦ, ਕਿਉਂ ਨਹੀਂ ਆਏਗੀ। ਸੋ ਇਹ ਨੀਂਦ ਦਾ ਉੱਡਣਾ ਹਰ ਬੰਦੇ ਦੀ ਕਹਾਣੀ ਬਣ ਰਹੀ ਹੈ। ਸੋ ਇਸ ਕਰਕੇ ਜਿੰਦਾ ਦਿਲੀ ਨਾਲ ਜ਼ਿੰਦਗੀ ਜਿਉਈ ਜਾਵੇ। ਬੇਅੰਤ ਸਿੱਧੂ ਜੀ ਕਹਿੰਦੇ ਬਾਈ ਜੀ ਜੱਟ ਸਿੱਖ ਤਾਂ ਜਰਨਲ ਦੇ ਵਿੱਚ ਹੀ ਆਉਂਦਾ ਹੈ ਨਾ। ਹਾਂ ਚਲੋ ਪੰਜਾਬ 'ਚ ਹੈਗਾ, ਪਰ ਗੱਲ ਇਹ ਆ ਕਿ ਵੈਸੇ ਵੀ ਨੌ ਸੂਬਿਆਂ 'ਚ ਓ ਬੀ ਸੀ 'ਚ ਆਉਂਦਾ। ਮੇਰੇ ਗੱਲ ਕਹਿਣ ਦਾ ਮਤਲਬ ਹੈ ਕਿਉਂਕਿ ਜਿਹੜਾ ਕੋਈ ਸਾਡੇ ਪੱਤਰਕਾਰਾਂ 'ਚੋਂ ਨਹੀਂ ਨਿਕਲਦਾ, ਲੇਖਕਾਂ 'ਚੋਂ ਨਹੀਂ ਨਿਕਲਦਾ, ਜਿਹੜੇ ਗੈਰ ਜੱਟ ਪੱਤਰਕਾਰ ਨੇ ਉਹ ਬਹਾਨਾ ਹੀ ਬਣਾ ਲੈਂਦੇ ਨੇ। ਹਾਲਾਂਕਿ ਜੱਟ ਵੀ ਪੀੜਤ ਹੈ। ਇਹ ਠੀਕ ਹੈ ਕਿ ਸੁਭਾਅ ਦਾ ਕਿਤੇ ਨਾ ਕਿਤੇ ਕੁਝ ਇੱਕ ਅੱਖੜ ਹੋ ਸਕਦੇ ਨੇ, ਧੱਕੇ ਸਾਰੇ ਹੀ ਕਰਦੇ ਨੇ, ਹਰ ਤਕੜਾ ਮਾਤੜ ਨਾਲ ਕਰਦਾ। ਪਰ ਇਹ ਜੱਟ ਬਨਾਮ ਐਸ ਸੀ ਐਸ ਸੀ ਦਾ ਜਿਹੜਾ ਬਿਨਾਂ ਵਜ੍ਹਾ ਰੌਲਾ ਪਾਇਆ, ਇਹਦੇ 'ਚ ਕੋਈ ਵਜੂਦ ਨਹੀਂ। ਹੁਣ ਜਿਹੜਾ ਕੰਬੋਜ ਭਾਈਚਾਰੇ ਦਾ ਜਾਂ ਸੈਣੀ ਭਾਈਚਾਰੇ ਦੇ ਲੋਕ ਨੇ ਉਹ ਅਸੀਂ ਵੰਡ ਲੈਂਦੇ, ਪਰ ਕੰਮ ਤਾਂ ਉਹਨਾਂ ਦਾ ਵੀ ਜੱਟਾਂ ਵਾਲਾ ਹੀ ਹੈ ਨਾ। ਮੁਸਲਮ ਜੱਟ ਵੀ ਹੈਗੇ, ਹਿੰਦੂ ਜੱਟ ਵੀ ਹੈਗੇ, ਸਿੱਖ ਜੱਟ ਵੀ ਹੈਗੇ। ਇਹ ਇੱਕ ਪੇਸ਼ਾ ਆ, ਇੱਕ ਨਸਲ ਹੈ ਜਿਹੜੇ ਜੱਦੋ-ਜਹਿਦ ਕਰਦੇ ਲੋਕ ਨੇ।
ਈਵਨ ਜੇ ਇੱਕ ਪੰਡਤ ਜਾਂ ਮਹਾਜਨ ਵੀ ਖੇਤੀ ਕਰਨ ਲੱਗ ਜਾਏ ਨਾ, ਇਹ ਇੱਥੇ ਸ਼ਹਿਰੀ ਸਿੱਖ ਕਰਦੇ ਨੇ, ਉਹਨਾਂ ਦਾ ਸੁਭਾਅ ਵੀ ਜੱਟਾਂ ਵਰਗਾ ਬਣ ਜਾਂਦਾ ਹੈ, ਕਿਉਂਕਿ ਜਿਸ ਤਰ੍ਹਾਂ ਦਾ ਤੁਹਾਡਾ ਪ੍ਰੋਫੈਸ਼ਨ ਹੈ, ਤੁਹਾਡਾ ਸੁਭਾਅ ਹੌਲੀ ਹੌਲੀ ਬਣ ਜਾਂਦਾ ਹੈ। ਉਹ ਹੁਣ ਜਿਹੜੇ ਜ਼ਿਮੀਂਦਾਰ ਨੇ, ਜਿਹੜੇ ਕਿਸਾਨ ਨੇ, ਉਹ ਸਦੀਆਂ ਤੋਂ ਇਸ ਮੁਸ਼ੱਕਤ ਦੇ ਕਾਰਨ ਇਸ ਤਰ੍ਹਾਂ ਦੇ ਬਣੇ ਹੋਏ ਨੇ। ਸੋ ਇਹ ਸੀ ਕਹਾਣੀ ਕਿ ਇੱਕ ਖਿੜਦਾ ਫੁੱਲ, ਇੱਕ ਉੱਗਦਾ ਹੋਇਆ ਬੂਟਾ ਤੁਹਾਨੂੰ ਇੱਕ ਜ਼ਿੰਦਗੀ ਦੇ ਟੀਚੇ ਹਾਸਲ ਕਰਨ ਦੀ ਟੇਕ ਦੇ ਜਾਂਦਾ। ਸੋ ਇਹ ਸੀ ਕਹਾਣੀ ਲੰਮੀਆਂ ਵਾਟਾਂ, ਲਿਖਤਮ ਪ੍ਰਵੀਨ ਮਲਿਕ। ਤੇ ਇਹਨਾਂ ਕਹਾਣੀਆਂ ਦਾ ਭਾਗ ਆਪਣੇ ਕਹਾਣੀ ਅੰਕ ਚੋਂ ਤੁਸੀਂ ਸੁਣ ਸਕਦੇ ਹੋ ਤੇ ਉੱਥੇ ਪਲੇਲਿਸਟ ਦੇ ਵਿੱਚ ਸਾਰੀਆਂ ਹੈ ਨੇ। ਤੇ ਇਹਨਾਂ ਪ੍ਰੋਗਰਾਮਾਂ ਦਾ ਲਿੰਕ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਮੰਗਵਾ ਸਕਦੇ ਹੋ। Nine eight seven six three zero nine six double five, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਆਪਣਾ WhatsApp group number ਹੈ। ਇਸੇ ਨੰਬਰ 'ਤੇ ਪ੍ਰੋਗਰਾਮ ਦੇ ਵਿੱਚ ਕਾਲ ਕਰ ਸਕਦੇ ਹੋ ਤੇ ਇਸੇ ਹੀ ਨੰਬਰ 'ਤੇ ਇਸ ਪ੍ਰੋਗਰਾਮ ਦਾ ਲਿੰਕ ਵੀ ਮੰਗਵਾ ਸਕਦੇ ਹੋ। ਸੋ ਇਹ ਸੀ ਕਹਾਣੀ, ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਸ਼ੇਅਰ ਤੇ ਸਾਂਝਾ ਜ਼ਰੂਰ ਕਰਨਾ ਪਲੀਜ਼।